ਬੜੀਆਂ ਉਹ ਹੇਲੀਆਂ ਦੇ ਰਹੇ ਸੀ ਤੇ
ਕੋਈ ਨਾ ਕੋਈ ਨਾ ਬੁਲਾ ਲਓ ਯਾਰ, ਕੋਈ ਗੱਲ ਨੀ, ਬੁਲਾ ਲਓ, ਕੌਣ ਆ, ਕੋਈ ਗੱਲ ਨੀ।
ਸਿੱਖ ਸੰਗਤਾਂ ਦਾ ਭਲਾ ਕਰ ਰਹੇ ਸੀ।
ਤੁਸੀਂ ਬਾਹਰ ਨਿਕਲ
ਕਿਹੜੀ ਚੀਜ਼ ਆਈ ਸੀ?
ਰੋਕ
ਉਹ ਯਾਰ ਕੋਈ ਦੇਵੀ ਆਈ ਸੀ ਜਾਂ ਦੇਵਤਾ ਆਇਆ ਸੀ ਜਾਂ ਕੋਈ ਪੀਰ ਆਇਆ ਸੀ?
ਉਹਨਾਂ ਪੰਮੇ ਤੂੰ ਰੋਕ ਲਾ ਉਹਨਾਂ ਨੂੰ ਯਾਰ।
ਉਹ ਭਾਈ ਸਾਹਿਬ ਜੀ, ਰੌਲਾ ਨਾ ਪਾਓ, ਅੰਦਰ ਗੱਲਬਾਤ ਚੱਲਦੀ, ਰੌਲਾ ਨਾ ਪਾਓ।
ਪੰਮੇ ਰੋਕ ਲਾ ਯਾਰ, ਗੱਲ
ਨਹੀਂ ਨਹੀਂ ਨਹੀਂ
ਪਾਣੀ ਪਿਆ
ਮੈਡਮ
ਨਹੀਂ
ਵੀਰ। ਬਾਬਾ ਜੀ, ਪਾਣੀ ਤਾਂ ਲਿਆਓ।
ਕੋਈ ਨਹੀਂ, ਕੋਈ ਨਹੀਂ, ਭੈਣ ਨੂੰ
ਨਾ ਬਾਈ ਜੀ।
ਤੂੰ ਰੋਕ ਇਹਨਾਂ ਨੂੰ।
ਪਾਣੀ ਪਿਆਓ, ਕੋਈ ਗੱਲ ਨਹੀਂ।
ਜਾ ਲਿਆ।
ਦੇਖੋ ਜੀ, ਸੰਗਤ ਬੈਠੀ ਆ, ਤੁਸੀਂ ਦੇਖੀ ਹੋਊ ਖੜ ਕੇ ਵੀ
ਅਸੀਂ ਵੀ ਪੀ ਲਾਂਗੇ।
ਆਹੋ।
ਕੀ ਆਇਆ, ਬਾਬਾ ਆਇਆ ਜਾਂ ਮਾਤਾ ਆਈ ਆ।
ਇੱਕ ਮਿੰਟ, ਪਾਣੀ ਆ, ਦੋ ਗਲਾਸ ਪਾਣੀ ਤੇ ਲੈ ਕੇ ਆਓ ਜੀ।
ਨਹੀਂ ਸੰਗਤ ਯਾਰ,
ਸੰਗਤ ਬੈਠੀ ਆ, ਵਾਚਨ ਹੋ ਰਹੇ ਨੇ, ਤੁਹਾਨੂੰ ਪਤਾ ਹੋਊ ਨਾ।
ਇੱਕ ਯਾਰ ਤੁਸੀਂ
ਸੰਗਤ ਤਾਂ ਗੁੰਮਰਾਹ ਹੈ।
ਪਹਿਲਾਂ ਕੋਈ ਹੈ ਬਾਅਦ ਵੀਡੀਓ ਦੇ ਦੀ।
ਬਚਨ ਤੁਸੀਂ ਕਰ ਰਹੇ ਹੋ, ਤੁਹਾਨੂੰ ਕੌਣ ਬਚਨ ਦੇ ਰਿਹਾ?
ਹੂੰ। ਉਹ ਤਾਂ ਮਾਲਕ ਦੀ ਕਿਰਪਾ ਜੀ, ਬਾਬਿਆਂ ਦੀ ਕਿਰਪਾ।
ਨਹੀਂ, ਕਿਹੜੇ ਮਾਲਕ? ਨਹੀਂ, ਬਾਬੇ ਕਿਹੜੇ, ਨਾਮ ਤਾਂ ਹੋਵੇ ਕੋਈ ਬਾਬਾ।
ਉਹ ਤਾਂ ਹੁਣ ਮਾਲਕ ਨੂੰ ਪਤਾ ਨਾ ਜੀ, ਮਾਲਕ ਨੂੰ ਪਤਾ।
ਨਹੀਂ ਨਹੀਂ
ਸਾਨੂੰ ਤਾਂ ਦੇਖੋ, ਅਸੀਂ ਤਾਂ ਇੱਕ ਆਮ ਤੁਹਾਡੇ ਵਾਂਗੂ ਆ।
ਨਹੀਂ, ਤੁਹਾਡੇ ਚ ਚਾਨਣਾ ਹੁੰਦਾ, ਤੁਹਾਨੂੰ ਲੋਕਾਂ ਦੀ ਤੁਸੀਂ ਆਵਾਜ਼ ਮਾਰ ਕੇ ਉਠਾਉਣੇ ਹੋਵੇ।
ਚਾਨਣਾ ਸਾਨੂੰ ਨਹੀਂ, ਮਾਲਕ ਨੂੰ ਹੁੰਦਾ। ਸਾਨੂੰ ਨਹੀਂ ਪਤਾ ਲੱਗਦਾ ਉਸ ਟਾਈਮ ਤੇ,
ਨਹੀਂ, ਮਾਲ ਮਾਲ ਇੱਕ ਮਿੰਟ, ਨਹੀਂ ਮਾਲਕ ਆਉਂਦਾ ਤੁਹਾਡੇ ਚ?
ਉਹ ਤਾਂ ਮਾਲਕ ਨੂੰ ਪਤਾ ਜੀ।
ਨਹੀਂ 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 ਭੈਣੇ,
ਅਸੀਂ ਕੋਈ ਜਾਨ ਦੇਖੋ
ਤੁਹਾਨੂੰ ਕੀ ਪਤਾ ਭੈਣੇ, ਮਾਲਕ ਨੂੰ ਤਾਂ ਸਭ ਕੁਝ ਪਤਾ।
ਮਾਲਕ ਆਉਂਦਾ ਆਪਣੇ ਚ ਕਿ ਨਹੀਂ?
ਦੇਖੋ ਅਸੀਂ ਤਾਂ ਅ, ਸੇਵਾ ਕਰਦੇ ਆਂ, ਮਾਲਕਾਂ ਦੀ ਸੇਵਾ ਕਰਦੇ ਆਂ।
ਨਹੀਂ, ਸੇਵਾ ਕਰਨ ਨੂੰ ਤਾਂ ਰੋਕਦਾ ਹੀ ਨਹੀਂ ਕੋਈ। ਹੂੰ
ਦੇਖੋ, ਸੰਗਤ ਆਉਂਦੀ ਆ, ਭਲੇ ਹੁੰਦੇ ਆ, ਸੁੱਖਾਂ ਸੁੱਖ ਕੇ ਜਾਂਦੇ ਆ, ਜੇ ਪੂਰੇ ਹੁੰਦੇ ਆ।
ਹੂੰ ਉਹ ਤਾਂ ਉਹ ਤਾਂ ਭਲੇ ਪ੍ਰਮਾਤਮਾ ਕਰਦਾ ਨਾ, ਤੇ ਆਪਾਂ ਨੂੰ ਆਪਾਂ ਜਿਹੜਾ ਪੁੱਛ ਵਾਲਾ ਕੰਮ ਕਰਦੇ ਆਂ ਵੀ ਉਹ ਚ ਪ੍ਰਮਾਤਮਾ ਨੂੰ ਆਪਾਂ ਨੂੰ ਆਪਣੇ
ਪਰਮਾਤਮਾ ਕਰਦਾ। ਹਾਂ।
ਆ ਲਿਓ।
ਚ ਜੇ ਆਉਂਦਾ ਹੋਊਗਾ ਜਾਂ ਆਪਣੇ ਸਾਹਮਣੇ ਖੜਾ ਹੁੰਦਾ, ਫੇਰ ਹੀ ਆਪਾਂ ਦੱਸਦੇ ਹਾਂ ਲੋਕਾਂ ਨੂੰ ਵੀ ਫਲਾਨਾ ਉੱਠ ਖੜੇ ਆ ਉਹ ਜੇ।
ਦੇਖੋ, ਬਾਜ ਵਾਂਗੂ ਬਾਜ ਜਿਵੇਂ ਮਾਲਕ ਦਿੰਦਾ। ਹੁਣ
ਨਹੀਂ, ਸਾਨੂੰ ਨਹੀਂ ਆਵਾਜ਼ ਦਿੰਦਾ ਰੱਬ? ਤੁਹਾਨੂੰ ਇਹ ਆਵਾਜ਼ ਨਹੀਂ ਦਿੱਤੀ ਵੀ ਬਾਬਾ ਮਨਪ੍ਰੀਤ ਸਿੰਘ ਫਰੀਦਕੋਟ ਤੋਂ ਆ ਰਿਹਾ, ਨਿਹੰਗ ਸਿੰਘ ਗੁਰੂ ਕੀਆਂ ਲਾਡਲੀਆਂ ਫੌਜਾਂ, ਪੱਤਰਕਾਰ ਆ ਰਹੇ ਨੇ ਸਾਡੇ ਕੈਰੋਂ ਸਾਹਿਬ, ਸਾਡੇ ਜਥੇਦਾਰ ਇੱਥੋਂ ਦੇ ਧਨੌਲਾ ਮੰਡੀ ਦੇ ਇੱਕ ਸੰਘਰਸ਼ੀ ਯੋਧੇ ਨੇ, ਤੇ ਇਹ ਆ ਰਹੇ ਨੇ, ਤੁਹਾਨੂੰ ਆਵਾਜ਼ ਨਹੀਂ ਦਿੱਤੀ ਕਿਸੇ?
ਦੇਖੋ ਜੀ, ਨਹੀਂ। ਹਮ, ਦੇਖੋ, ਤੁਸੀਂ ਆਪਦੀ ਸ- ਗੱਲ ਤੇ ਜਮਾਂ ਸਹੀ ਹੋ, ਠੀਕ ਆ, ਤੁਹਾਨੂੰ ਅਸੀਂ ਗਲਤ ਨਹੀਂ ਕਹਿੰਦੇ।
ਹੂੰ, ਬਿਲਕੁਲ।
ਤੁਸੀਂ ਆਪਦੇ ਗੁਰੂ ਦੇ ਲੜ ਲੱਗੇ ਹੋ, ਤੁਹਾਨੂੰ ਆਪਦੇ ਗੁਰੂ ਪਿਆਰੇ ਆ, ਸਾ- ਅਸੀਂ ਆਪਦੇ ਗੁਰੂ ਦੇ ਲੜ ਲੱਗੇ ਹਾਂ, ਸਾਨੂੰ ਆਪਦਾ ਸਾਨੂੰ ਆਪਦਾ ਗੁਰੂ ਪਿਆਰਾ।
ਸਾਨੂੰ ਤਾਂ ਪੀਰ ਵੀ ਪਿਆਰੇ ਆ, ਸਾਨੂੰ ਤਾਂ ਇੱਕ ਮਿੰਟ, ਕਿਹੜਾ ਗੁਰੂ, ਕਿਹੜਾ ਗੁਰੂ?
ਦੇਖੋ, ਸਾਨੂੰ ਮਲੇਰਕੋਟਲੇ ਵਾਲਾ ਮਾਤਾ ਪੀਰ
ਅੱਛਾ, ਸਾਨੂੰ ਅਸੀਂ ਵੀ ਸਾਨੂੰ ਵੀ ਪਿਆਰੇ ਆ ਉਹ, ਬਿਲਕੁਲ ਪਿਆਰੇ ਆ,
ਪਿਆਰੇ ਆ ਨਾ। ਦੇਖੋ, ਹੁਣ ਇੱਥੇ ਜਿੰਨੀ ਸੰਗਤ ਬੈਠੀ ਆ ਬੈਠੀ ਆ, ਕੋਈ ਅਸੀਂ ਜਾਣਦੇ ਨਹੀਂ ਨਾ ਵੀ ਕਿਹੜੀ ਕਿੱਥੋਂ ਆਈ ਆ, ਕੌਣ ਕਿੱਥੋਂ ਆਇਆ, ਕਿਹਦਾ ਕੀ ਪਿੰਡ ਆ।
ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਦੇਖੋ, ਸਾਡੇ ਹੈਗੇ ਬਜ਼ੁਰਗਾਂ ਦੀ ਗੱਦੀ ਪਹਿਲਾਂ ਤੋਂ, ਮੁੱਢ ਦੇ ਵਿੱਚੋਂ ਗੁੱਗੇ ਦੀ ਮਾਨਤਾ ਸਾਡੇ ਹੁੰਦੀ ਸੀ ਪੰਜਵੀਂ ਪੀੜ੍ਹੀ ਦੇ ਉੱਤੋਂ, ਪੰਜਵੀਂ ਪੀੜ੍ਹੀ ਦੇ ਉੱਤੋਂ ਸਾਡੇ ਸਹੁਰਿਆਂ ਦੇ ਵਿੱਚੋਂ ਅਸੀਂ ਸੇਵਾ ਕਰ ਰਹੇ ਹਾਂ ਇਸ ਟਾਈਮ।
ਹੂੰ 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 ਹੂੰ।
ਉਹ ਤੋਂ ਪਹਿਲਾਂ ਕਿਸੇ
ਨਹੀਂ, ਆਪਣਾ ਸਵਾਲ ਨਾ ਭੈਣੇ ਇਹ ਹੈ, ਤੁਸੀਂ ਸੰਗਤ ਇੱਥੇ ਬੈਠੇ ਪੰਜਾਹ ਜਣੇ ਬੈਠੇ ਆ, ਗੁਰਸਿੱਖ ਬੀਬੀਆਂ ਵੀ ਬੈਠੀਆਂ, ਭਾਈ ਵੀ ਬੈਠੇ ਆ, ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਨੌਲੇਜ ਰੱਖਦੇ ਹੋ ਜਾਂ ਦਸ ਪਾਤਸ਼ਾਹੀਆਂ ਬਾਰੇ?
ਹੂੰ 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 ਅਸ- ਅਸੀਂ ਤਾਂ ਜੀ ਦੇਖੋ ਸਾਰੇ ਧਰਮ ਨੂੰ ਸਲਾਮ ਕਰਦੇ ਹਾਂ, ਗੁਰੂ ਘਰ ਵੀ ਜਾਂਦੇ ਆ, ਸੁਖਮਨੀ ਸਾਹਿਬ ਦਾ ਪਾਠ ਵੀ ਕਰਾਉਂਦੇ ਆ, ਅਖੰਡ ਪਾਠ ਵੀ ਕਰਾਉਂਦੇ ਆ।
ਨਹੀਂ ਨਹੀਂ, ਮੈਂ ਤਾਂ ਆਪਣੇ ਸਿੱਖ ਧਰਮ ਦੀ ਗੱਲ ਕੀਤੀ ਹੈ। ਹੂੰ ਹੂੰ।
ਅਸੀਂ ਸਾਰੇ ਧਰਮ ਦਾ ਮਤਲਬ
ਅਖੰਡ ਪਾਠ ਕੌਣ ਕਰਾਉਂਦਾ, ਕਿਹੜਾ ਬਾਬਾ ਕਰਦਾ ਗੁਰਦੁਆਰੇ ਚ ਇੱਥੇ?
ਬਾਬਾ ਟੇਕ ਜੋ ਕਰਦਾ ਜੀ,
ਗੁਰਦੁਆਰੇ ਚੋਂ ਟੇਕ ਚੋਂ ਕਰਦੇ।
ਹੈ
ਟੇਕ ਬਾਬਾ।
ਇੱਥੋਂ ਆਏ ਆਪਾਂ ਬਾਬਾ ਜੀ।
ਪਹਿਲਾਂ ਅੰਦਰਲੇ ਗੁਰਦੁਆਰੇ 'ਚ ਕਰਾਇਆ ਸੀਗਾ ਜੀ।
ਅਸੀਂ ਹਰ ਸਾਲ ਬਾਅਦ ਸੁਖਮਨੀ ਸਾਹਿਬ ਅਖੰਡ ਪਾਠ ਕਰਾਉਣੇ ਆ ਇਸ ਘਰ ਦੇ ਵਿੱਚ।
ਹਾਂ, ਇਹ ਪਹਿਲਾਂ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ। ਪਹਿਲਾਂ ਤਾਂ ਮੇਰੀ ਗ੍ਰੰਥੀ ਸਿੰਘਾਂ ਨੂੰ ਬੇਨਤੀ ਆ, ਪ੍ਰਬੰਧਕਾਂ ਨੂੰ, ਵੀ ਜਿੱਥੇ ਇਦਾਂ ਦਾ ਕਰਮਕਾਂਡ ਹੁੰਦਾ, ਠੀਕ ਹੈ, ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ, ਉੱਥੇ ਜੇ ਗੁਰੂ ਗ੍ਰੰਥ ਸਾਹਿਬ ਜੀ ਲੈ ਕੇ ਆਉਂਦੇ ਤੇ ਸਾਡੇ ਤੋਂ ਬੁਰਾ ਕੋਈ ਨਹੀਂ।
ਕਰ ਲਓ, ਕਰ ਲਓ।
ਬੀਬੀ ਜੀ, ਹਾਂਜੀ, ਤਾਂ ਵੇਖੋ ਸੰਗਤ, ਹਾਂ
ਹਾਂ, ਬੀਬਾ ਜੀ, ਬੀਬੀ ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਗੁਰਪ੍ਰੀਤ ਹੈ ਜੀ।
ਗੁਰਪ੍ਰੀਤ ਕੌਰ।
ਹੂੰ
ਹਾਂ ਬੀਬਾ, ਜਦੋਂ ਤੁਸੀਂ ਅਸੀਂ ਆਏ ਆ ਉਸ ਵਕਤ ਇੱਕ ਆਵਾਜ਼ ਆ ਰਹੀ ਸੀ, ਉਹ ਤੁਹਾਡੇ ਵਿੱਚ ਤੁਸੀਂ ਹੀ ਗੱਲ ਕਰ ਰਹੇ, ਗੁਰਪ੍ਰੀਤ ਕੌਰ ਗੱਲ ਕਰ ਰਹੀ ਸੀ ਜਾਂ ਕੋਈ ਦੇਵੀ ਦੇਵਤਾ ਜਾਂ ਕੀ ਸੀ ਉਹ ਜਦੋਂ ਅਸੀਂ ਆਏ ਜੀ?
ਹੂੰ ਹੂੰ ਦੇਖੋ, ਮੇਰੀ ਗੱਲ ਸੁਣੋ, ਜਦੋਂ ਆਵਾਜ਼ ਆ ਰਹੀ ਸੀ ਉਸ ਟਾਈਮ ਤੇ ਸਾਨੂੰ ਕੁਝ ਨਹੀਂ ਪਤਾ ਲੱਗਦਾ ਹੁੰਦਾ, ਕੁਝ ਵੀ ਨਹੀਂ ਪਤਾ ਲੱਗਦਾ ਵੀ ਕਿਹਨੂੰ ਕੀ ਆਵਾਜ਼ ਆ ਰਹੀ ਆ, ਕਿਵੇਂ ਕਿਸੇ ਨੂੰ ਖੜਿਆ ਕਰਿਆ ਜਾਂਦਾ।
ਹਾਂਜੀ, ਕੁਛ ਜੀ। ਸੋ ਜਦੋਂ ਫਿਰ ਜੀ
ਕਣ ਆਉਂਦੇ ਨੇ,
ਤੁਸੀਂ ਨਹੀਂ, ਤੁਸੀਂ ਦੁੱਖ ਕੱਟ ਰਹੇ ਸੀ ਉਹਨਾਂ ਦਾ?
ਅਸੀਂ ਨਹੀਂ ਦੁੱਖ ਕੱਟਦੇ,
ਨਹੀਂ ਨਹੀਂ, ਇੱਕ ਮਿੰਟ ਬੀਬਾ ਮੇਰੀ ਗੱਲ ਸੁਣੋ, ਜੋ ਮੈਂ ਪੁੱਛਣਾ ਮੈਂ ਜੋ ਪੁੱਛਣਾ ਚਾਹੁੰਦਾ, ਤੁਹਾਡਾ ਨਾਮ ਗੁਰਮੀਤ ਕੌਰ ਹੈ?
ਕੱਟਣ ਵਾਲਾ ਮਾਲਕ ਆ। ਹੂੰ ਹਾਂ, ਗੁਰਪ੍ਰੀਤ।
ਅਸੀਂ ਤੁਹਾਨੂੰ ਪੁੱਛ- ਗੁਰਪ੍ਰੀਤ ਗੁਰਪ੍ਰੀਤ ਕੌਰ, ਅਸੀਂ ਅਹ, ਤੁਹਾਡੇ ਜਦੋਂ ਅਸੀਂ ਆਏ ਹਾਂ ਉਹ ਗੁਰਪ੍ਰੀਤ ਕੌਰ ਬੋਲ ਰਹੀ ਸੀ ਜਾਂ ਕੋਈ ਹੋਰ ਬੋਲ ਰਿਹਾ ਸੀ?
ਹੂੰ ਦੇਖੋ, ਉਹ ਤਾਂ ਮਾਲਕ ਦੀ ਸਾਨੂੰ ਨਹੀਂ ਕੁਝ ਪਤਾ।
ਮਾਲਕ ਸੀ। ਸੋ ਤੁਸੀਂ ਉਹਨਾਂ ਦੀ ਗੱਲ ਸੁਣਦੇ ਸੁਣਦੇ ਸਾਨੂੰ ਦੇਖ ਕੇ, ਅਸੀਂ ਤਾਂ ਕੋਈ ਤੁਹਾਨੂੰ ਧਮਕੀ ਨਹੀਂ ਦਿੱਤੀ, ਅਸੀਂ ਡਰਾਇਆ ਨਹੀਂ, ਅਸੀਂ ਡਰਾਇਆ ਨਹੀਂ।
ਹੂੰ ਅਸੀਂ ਕਦੇ ਅਸੀਂ ਦੇਖੋ, ਅਸੀਂ ਨਹੀਂ ਡਰਾਇਆ, ਨਹੀਂ ਡਰਾਇਆ।
ਹਾਂ, ਹਾਂ, ਤੁਸੀਂ ਆਇਓ ਦੋ ਜਣੇ ਆਇਓ, ਜਿਹੜੇ ਮਰਜ਼ੀ ਆ ਜਾਓ, ਫਿਰ ਤੁਸੀਂ ਕਿਵੇਂ, ਉਹ ਕਿੱਧਰ ਚਲਾ ਗਿਆ?
ਬਚਨ ਹੋ ਰਹੇ ਸੀ, ਤੁਸੀਂ ਖੜ ਕੇ ਦੇਖਦੇ।
ਬਿਨਾਂ
ਉਹ ਕਿੱਧਰ ਚਲਾ ਗਿਆ?
ਦੇਖੋ, ਤੁਸੀਂ ਇੰਨੀ ਸੰਗਤ ਬੈਠੀ ਆ, ਸੰਗਤ ਨੂੰ ਕੱਲੀ ਕੱਲੀ ਨੂੰ ਇੱਕ ਇੱਕ ਸਵਾਲ ਪੁੱਛੋ।
ਜਮਾ ਵੀ ਜਿਹੜੇ ਵੀ ਸੰਗਤ ਦੇ ਵਿੱਚੋਂ ਆਏ ਦੋ ਜਣੇ ਆ ਜਾਓ। ਆ ਜਾਓ ਬੀਬੀ ਅੰਦਰ ਆ ਜਾਓ। ਅਸੀਂ ਪੁੱਛਣਾ, ਅਸੀਂ ਤੁਹਾਨੂੰ ਪੁੱਛ- ਤੁਸੀਂ ਅਸੀਂ ਕਿਹਨੂੰ ਸਵਾਲ ਪੁੱਛਣਾ ਕਿਹਨੂੰ ਨਹੀਂ ਉਹ ਅਸੀਂ ਦੇਖਣਾ, ਅਸੀਂ ਤੁਹਾਨੂੰ ਪੁੱਛਦੇ ਨਾ।
ਨਹੀਂ, ਦੇਖੋ, ਸਾਨੂੰ ਤਾਂ ਜਿਹੜਾ ਪੁੱਛਣਾ ਪੁੱਛਣਾ ਨਾ ਸਾਨੂੰ।
ਅਸੀਂ ਇਹ ਕਹਿ ਰਹੇ ਹਾਂ ਜੋ ਬੀਬਾ ਤੁਸੀਂ ਮਤਲਬ ਕਿ ਇਲਾਜ ਕਰ ਰਹੇ ਹੋ, ਉਹ ਮਰੀਜ਼ ਆਇਆ ਇਲਾਜ ਵਾਸਤੇ ਆਇਆ ਜਾਂ ਕੁਝ ਹੋਰ ਕੁਝ ਲੈਣਾ ਹੈ?
ਹੂੰ ਹੂੰ ਹੂੰ
ਕੋਈ ਰਿਸ਼ਤੇਦਾਰ ਤੁਹਾਨੂੰ ਵੈਸੇ ਹੀ ਦੁੱਖ ਸੁੱਖ ਪੁੱਛਣ ਆਇਆਗਾ ਜਾਂ ਆਪਣੀ ਬਿਮਾਰੀ ਲੈ ਕੇ ਆਇਆ?
ਆਪਦੀ ਬਿਮਾਰੀ ਲੈ ਕੇ ਆਏ ਆ ਸਾਰੇ।
ਬਿਮਾਰੀ ਲੈ ਕੇ ਆਇਆ। ਤੁਸੀਂ ਬਿਮਾਰੀ ਕੱਟਦੇ ਹੋ?
ਅਸੀਂ ਨਹੀਂ ਕੱਟਦੇ, ਕੱਟਦਾ ਉਹ ਮਾਲਕ ਆ ਜਿਹੜਾ ਸਾਡੇ ਦਰਬਾਰ 'ਚ ਜਿਹਦੀ ਅਸੀਂ ਸੇਵਾ ਕਰਦੇ ਹਾਂ।
ਫਿਰ ਕਿਹੜਾ ਮਾਲਕ ਜੀ? ਤੁਹਾਡਾ ਕੀ ਰੋਲ ਹੈ ਫਿਰ ਉਹਦੇ ਚ? ਮਾਲਕ ਤਾਂ ਸਾਰਿਆਂ ਦਾ ਸਾਂਝਾ ਹੁੰਦਾਗਾ, ਜਿੰਨਾ ਮੇਰਾ ਹੱਕ ਹੈ ਮਾਲਕ ਦਾ ਉਨਾ ਹੀ ਇਹਨਾਂ ਦਾ ਮਾਲਕ ਹੈ। ਤੁਹਾਡੇ ਤੁਹਾਡਾ ਕੀ ਰੋਲ ਹੈ ਇਸ ਇਸ ਪ੍ਰੋਸੈਸ ਦੇ ਵਿੱਚ ਜੋ ਅ, ਤੁਸੀਂ ਇਸ ਤਰ੍ਹਾਂ ਅਡੰਬਰ ਰਚਿਆ ਹੋਇਆ, ਇਹ ਅਡੰਬਰ ਦੇ ਵਿੱਚ ਤੁਹਾਡਾ ਕੀ ਰੋਲ ਹੈ ਮਾਲਕ ਨਾਲ?
ਮਾਲਕ ਨਾਲ ਅਸੀਂ ਸੇਵਾ ਕਰਦੇ ਹਾਂ, ਸੇਵਾ ਕਰਦੇ ਹਾਂ, ਮਾਲਕ ਨਾਲ ਜੁੜੇ ਹੋਏ ਹਾਂ।
ਕੀ ਜੋ ਤੁਸੀਂ ਇਲਾਜ ਕਰ ਰਹੇ ਹੋ ਕਿਸ ਤਰੀਕੇ ਨਾਲ ਕਰ ਰਹੇ ਹੋ?
ਅਸੀਂ ਇਲਾਜ ਨਹੀਂ ਕਰਦੇ, ਅਸੀਂ ਇਲਾਜ ਨਹੀਂ ਕਰਦੇ।
ਨਹੀਂ, ਉਹ ਮਰੀਜ਼ ਆਏ ਨਾ, ਉਹ ਮਰੀਜ਼ ਨੇ, ਸਾਰੇ ਮਰੀਜ਼ ਨੇ, ਫਿਰ ਤੁਹਾਡੇ ਕੋਲ ਕੀ ਕਰਨ ਆਇਆ?
ਕਿਹੜਾ ਮਰੀਜ਼? ਸਾਰੇ ਮਰੀਜ਼ ਹੀ ਬੈਠੇ ਆ, ਸਾਰੇ ਦੁਖੀ ਬੈਠੇ ਆ, ਸਾਰੇ ਦੁਖੀ ਬੈਠੇ ਆ। ਸਾਡੇ ਕੋਲੇ ਮਾਲਕ ਕੋਲੇ ਆਏ ਆ, ਜਿਹੜੇ ਮਾਲਕ ਦੀ ਸੇਵਾ ਕਰਦੇ ਆ।
ਕਿਹੜੇ ਮਾਲਕ ਕੋਲੇ? ਨਹੀਂ, ਇੱਥੇ ਮਾਲਕ ਕੋਲੇ ਆਇਆ ਕਿ ਤੁਹਾਡੇ ਕੋਲੇ ਆਇਆ?
ਮੇਰਾ ਇਲਾਜ ਕਰਾਓ ਜੀ, ਮੇਰਾ ਕੰਮ ਕਾਰ ਨਹੀਂ ਚੱਲਦਾ, ਮੇਰਾ ਕਰੋ।
ਦੇਖੋ ਜੀ,
ਹਾਂ, ਮੇਨ ਪੁਆਇੰਟ ਇੱਕ ਹੀ ਆ।
ਤੁਸੀਂ ਤੁਸੀਂ ਇਹ ਦੱਸੋ ਜੀ, ਇਲਾਜ ਤੁਸੀਂ ਤੁਸੀਂ
ਦੇਖੋ,
ਬੀਬੀ ਹਜੇ ਨਾ ਤੂੰ ਮੇਰੀ ਗੱਲ ਸੁਣ, ਹੱਥ ਜੇ ਕਰਦੀ ਐ ਵੀ ਜਿਵੇਂ
ਕਿਸ ਤਰੀਕੇ ਨਾਲ ਕਰਦੇ ਹੋ ਉੱਥੋਂ? ਹਾਂ
ਹੂੰ
ਤੇਰੇ ਚ ਹੁੰਦੀ ਆ ਕੋਈ ਮਾ ਕਾਲੀ ਮਾਤਾ ਤੇ ਐਵੇਂ ਮੇਰੇ, ਹਾਂ, ਤੇ ਫਿਰ ਹੱਥ ਜੇ ਕਰਨ ਵਾਲੇ ਨਾ ਪਖੰਡ ਜੇ
ਦੇਖੋ, ਸਾਡੇ 'ਚ ਕੋਈ ਕਾਲੀ ਮਾਤਾ ਨਹੀਂ ਇਸ ਟਾਈਮ।
ਇੱਕ ਸਵਾਲ ਪੁੱਛ,
ਨਹੀਂ, ਸਾਡੇ ਕੋਲੇ
ਨਾ ਕਰ, ਗੱਲ ਕਰ,
ਇੱਕ ਸਵਾਲ।
ਕੋਈ ਪਖੰਡ ਨਹੀਂ। ਦੇਖੋ ਸਾ
ਵੇਖੋ ਫਿਰ ਤੂੰ ਬੰਦਿਆਂ ਨੂੰ ਬਹਿ ਕੇ ਗੱਲ ਕਰ, ਆਏ ਐ ਜੇ ਇਹ ਇਹ ਲੱਛਣ ਨਹੀਂ ਚੱਲਣੇ।
ਦੇਖੋ, ਮੇਰੀ ਗੱਲ ਸੁਣੋ, ਕੋਈ ਸਿੱਧੀ ਭੈਣ ਬਣ ਕੇ, ਜੇ ਤੁਸੀਂ ਭੈਣ ਬਣ ਕੇ ਕਿਹਾ, ਅਸੀਂ ਵੀ ਭਰਾ ਬਣ ਕੇ ਗੱਲ ਕਰਦੇ ਜੋ।
ਹਾਂ, ਸਿੱਧੀ ਹੋ ਕੇ ਭੈਣ ਬਣ ਕੇ ਗੱਲ ਕਰ, ਜਿਹੜੇ ਸਵਾਲ ਦਾ ਜਵਾਬ ਆ। ਹਾਂ, ਫਿਰ ਸਵਾਲ ਦਾ ਜਵਾਬ ਦਿਓ ਆਪਾਂ ਨਾ, ਕਿਉਂਕਿ ਸਮਾਂ ਸਾਰਿਆਂ ਕੋਲੇ ਕੀਮਤੀ ਹੈ।
ਦੇਖੋ, ਅਸੀਂ ਸ- ਮੇਰੀ ਗੱਲ ਸੁਣੋ, ਸਾਨੂੰ ਸਾਨੂੰ ਪਤਾ ਵੀ ਆਏ ਸੀ ਲਾ ਲਓ ਮਾੜਾ, ਸਾਨੂੰ ਪਤਾ ਵੀ ਤੁਸੀਂ ਟਾਈਮ ਕੱਢ ਕੇ ਸਾਡੇ ਕੋਲੇ ਆਏ ਹੋ, ਠੀਕ ਹੈ ਨਾ?
ਨਹੀਂ, ਸਾਨੂੰ ਏਸੀ ਦੀ ਲੋੜ ਨਹੀਂ, ਲੋੜ ਨਹੀਂ, ਕੋਈ ਗੱਲ ਨਹੀਂ।
ਦੇਖੋ, ਸੰਗਤ ਬੈਠੀ ਆ। ਕੋਈ ਇੱਥੇ ਕਿਸੇ ਤੋਂ ਕੁਝ ਲੈਤਾ ਨਹੀਂ ਜਾਂਦਾ, ਕੋਈ ਮੰਗਿਆ ਨਹੀਂ ਜਾਂਦਾ।
ਮੈਂ ਅਸੀਂ ਤਾਂ ਕਿਹਾ ਹੀ ਨਹੀਂ ਵੀ ਤੁਸੀਂ ਲੈਂਦੇ ਹੋ। ਅਸੀਂ ਕਦੋਂ ਭੈਣੇ ਕਿਹਾ?
ਕੋਈ ਵੀ ਸੰਗਤ ਕਹਦੇ ਆ ਕਿ ਵੀ ਸਾਥੋਂ ਜਾਂ ਮਾਤਾ ਜਾਂ ਬਾਬਾ ਵੀ ਕੋਈ ਇੱਥੇ ਕੁਝ ਲੈ ਰਹੇ ਨੇ, ਸਾਨੂੰ ਨਹੀਂ ਪਤਾ ਹੈਗਾ ਵੀ ਸਾਡੇ ਬਚਨਾਂ ਦੇ ਵਿੱਚੋਂ ਕਿਵੇਂ ਬਚਨ ਹੁੰਦੇ ਆ, ਕਿਵੇਂ ਦੁਨੀਆ ਦਾ ਭਲਾ।
ਭੈਣੇ ਅਸੀਂ ਤਾਂ ਕਹਿੰਦੇ ਹੀ ਨਹੀਂ। ਨਹੀਂ, ਬਚਨ ਇੱਕ ਮਿੰਟ ਧਿਆਨ ਨਾਲ ਸੁਣੋ। ਆਪਾਂ ਮੰਨ ਲਓ ਕਿਸੇ ਦੀ ਦੁਆ ਕਰ ਸਕਦੇ ਹਾਂ, ਹਰ ਇੱਕ ਨੂੰ ਅਧਿਕਾਰ ਹੈ, ਹਰ ਇੱਕ ਸਿੱਖ ਵੀ ਕਰੇ, ਜਿਹੜਾ ਕੋਈ ਕਿਸੇ ਨੂੰ ਮੰਨਦਾ ਪੂਜਦਾ ਉਹ ਦੁਆ ਕਰੇ ਪ੍ਰਮਾਤਮਾ ਅੱਗੇ, ਸਰਬੱਤ ਦਾ ਭਲਾ ਮੰਗੇ, ਸੰਗਤ ਦਾ ਭਲਾ ਮੰਗੇ।
ਹੂੰ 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 ਹੂੰ।
ਆਪਾਂ ਇੱਥੇ ਤੁਹਾਡੇ ਕੋਲ ਉਹ ਲੋਕ ਵੀ ਆਉਂਦੇ ਹੋਣੇ ਆ ਜਿਹੜੇ ਪੁੱਤ ਲੈਣ ਵਾਲੇ ਵੀ, ਦੁੱਧ ਲੈਣ ਵਾਲੇ ਵੀ, ਘਰ ਦੀ ਬਿਮਾਰੀ ਤੋਂ ਪਰੇਸ਼ਾਨ ਹੋ ਕੇ ਵੀ, ਤੇ ਰੌਲੇ ਰੱਪਿਆਂ ਤੋਂ ਝਗੜਿਆਂ ਤੋਂ ਵੀ ਪਰੇਸ਼ਾਨ ਹੋ ਕੇ ਆਉਂਦੇ ਹੋਣੇ ਆ। ਉਹਨਾਂ ਦਾ ਆਪਾਂ ਜਿਹੜਾ ਇਲਾਜ ਕਰਦੇ ਆ ਉਹ ਤੁਸੀਂ ਖੁਦ ਕਰਦੇ ਹੋ ਜਾਂ ਕੋਈ ਤੁਹਾਡੇ 'ਚ ਕੋਈ ਦੈਵੀ ਸ਼ਕਤੀ ਪ੍ਰਗਟ ਹੁੰਦੀ ਹੈ ਫਿਰ ਤੁਹਾਡੇ ਤੋਂ ਇਲਾਜ ਕਰਾਉਂਦੀ ਹੈ? ਤੁਸੀਂ ਜੇ ਕੋਈ ਆਉਂਦਾ ਸਿੱਧਾ ਕਿਉਂ ਨਹੀਂ ਮੱਥੇ ਲਾਉਂਦੇ ਭਗਵਾਨ ਦੇ?
ਦੇਖੋ,
ਤੁਹਾਡੇ ਰਾਹੀਂ ਇੱਕ ਤੁਸੀਂ ਵਿਚੋਲੇ ਬਣ ਕੇ ਉਹਨਾਂ ਦੇ ਕਾਰਜ ਸਵਾਰਦੇ ਹੋ, ਠੀਕ ਹੈ?
ਹੂੰ ਹੂੰ।
ਤੇ ਵਿਚੋਲਾ ਤੁਸੀਂ ਕਿਵੇਂ ਬਣਦੇ ਹੋ? ਵੀ ਕੋਈ ਦੈਵੀ ਸ਼ਕਤੀ ਪ੍ਰਗਟ ਹੁੰਦੀ ਹੈ, ਤੁਹਾਨੂੰ ਕੋਈ ਦੀਂਦਾ ਸਾਹਮਣੇ, ਉਹ ਤੋਂ ਪੁੱਛ ਕੇ ਤੁਸੀਂ ਸੰਗਤ ਨੂੰ ਉਠਾਉਣੇ ਹੋ, ਦੱਸਦੇ ਹੋ?
ਸਾਨੂੰ ਤਾਂ ਜੀ ਕੁਝ ਨਹੀਂ ਪਤਾ ਲੱਗਦਾ ਜਦੋਂ ਸਾਡੇ ਤੇ ਹਾਜ਼ਰੀ ਆਉਂਦੀ ਹੈ ਆਵਾਜ਼।
ਹੂੰ। ਨਹੀਂ, ਹਾਜ਼ਰੀ ਆ ਫੇਰ ਲਿਆਓ ਹਾਜ਼ਰੀ।
ਫਿਰ ਹਾਂਜੀ, ਹੁਣ ਲਿਆਓ,
ਆਪਾਂ ਮੈਂ ਤੁਹਾਡੇ ਤੇ ਹਾਜ਼ਰੀ ਲੱਗੀ ਸੀ ਨਾ, ਤੇ ਲੱਗੀ ਸੀ ਨਾ,
ਦੇਖ। ਹੂੰ ਹੂੰ
ਹੁਣ ਲਿਆਓ।
ਮੈਨੂੰ ਵੇਖ ਕੇ ਟਿਕੇ ਤੁਸੀਂ ਫਿਰ ਵੀ ਨਹੀਂ।
ਹੂੰ।
ਤੁਹਾਨੂੰ ਵੇਖ ਤੁਸੀਂ ਟੇਢੀ ਕਾਣੀ ਅੱਖ ਨਾਲ ਦੇਖ ਵੀ ਲਿਆ ਵੀ ਆਏ ਆ ਸਿੰਘ, ਹਨਾ? ਇੱਕ ਟਿਕੇ, ਇੱਕ ਮਿੰਟ ਭੈਣੇ, ਇੱਕ ਮਿੰਟ।
ਸਾਨੂੰ ਕੁਝ ਨਹੀਂ ਪਤਾ ਵੀ ਤੁਸੀਂ ਖੜੇ ਹੋਗੇ।
ਨਹੀਂ ਨਹੀਂ, ਇਹ ਗੱਲਾਂ ਤਾਂ ਐਵੇਂ ਗੱਲਾਂ ਜੀ, ਵੀਡੀਓ 'ਚ ਸਾਰਾ ਕੁਝ ਪ੍ਰੂਫ
ਹੂੰ।
ਤੁਸੀਂ
ਹੈ। ਫਿਰ ਆਏ ਤੇ ਫਿਰ ਵੀ ਤੁਸੀਂ ਉਹ ਆਏ ਆ ਤੁਰੇ ਫਿਰਦੇ ਆ ਘੁੰਮਣ ਘੇਰੀਆਂ 'ਚ, ਹਨਾ? ਅਸੀਂ ਤੁਹਾਨੂੰ ਰੋਕ ਲਿਆ, ਉਹ ਕਿਹੜੀ ਚੀਜ਼ ਸੀ ਤੁਹਾਨੂੰ ਤੋਰ ਰਹੀ ਸੀ?
ਉਹ ਤਾਂ ਮਾਲਕ ਦੀ ਕਿਰਪਾ,
ਇਹ ਕਿਰਪਾ ਤਾਂ ਸਾਡੇ ਤੇ ਵੀ ਹੈ।
ਬੀਬਾ ਜੇ ਜੇਕਰ ਬੀਬਾ ਜੇ ਮਾਲਕ, ਦੇਖੋ ਸੰਗਤ ਦਾ ਮਾਲਕ ਨਾਲ ਰਿਸ਼ਤਾ, ਪੈਰਾਂ 'ਚ ਝਾਂਜਰਾਂ, ਚੂੜਾ ਆ ਸਾਰਾ ਤੇਰਾ ਵੱਖਰੀ ਦਾ ਪਹਿਰਾਵਾ ਇੱਕ ਤਰ੍ਹਾਂ ਦਾ ਕਿਉਂ ਆ, ਵਿਸ਼ੇਸ਼ ਕਿਉਂ ਹੋ ਤੁਸੀਂ ਉਹਨਾਂ 'ਚ ਫਿਰ?
ਕਿਰਪਾ ਮਾਲਕ ਦੀ। ਹੂੰ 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 ਹੂੰ।
ਜੇ ਮਾਲਕ ਹੋ ਉਹਨਾਂ ਵਰਗੇ ਹੋ ਤੁਸੀਂ,
ਦੇਖੋ ਸਾਡਾ,
ਇਹ ਪੈਰਾਂ 'ਚ ਝਾਂਜਰਾਂ, ਇਹ ਪਾ ਇੱਕ ਵੱਖਰਾ ਵੇਸ ਤੁਹਾਡਾ ਵੱਖਰਾ ਕਿਉਂ ਹੈ?
ਦੇਖੋ ਮੇਰੀ ਗੱਲ ਸੁਣੋ, ਹੁਣ ਤੁਸੀਂ ਇਹ ਦੇਖ ਲਓ ਵੀ ਕੋਈ ਇਹ ਨਹੀਂ ਵੀ ਸਾਡੀ ਕੋਈ ਉਮਰ ਜ਼ਿਆਦਾ ਵੀ ਅਸੀਂ ਇਹ ਚੀਜ਼ ਦੇ ਘੁੰਗਰੂ ਪਾਏ,
ਨਹੀਂ ਨਹੀਂ ਭੈਣੇ,
ਕਿਉਂ ਬੀਬਾ?
ਇਹ ਬਾਣਾ ਪਾਇਆ।
ਸਾਡੇ ਸਪਸ਼ਟ ਜੀ ਗੱਲ ਦੱਸਾਂ ਬੀਬਾ, ਜੋ ਤੁਸੀਂ ਕਰ ਰਹੇ ਹੋ ਇਹ ਗੈਰ ਕਾਨੂੰਨੀ ਹੈ, ਅਪਰਾਧ ਹੈ ਕਾਨੂੰਨੀ ਧਾਰਾ ਮੁਤਾਬਕ।
ਦੇਖੋ ਦੇਖੋ ਗੱਲ ਸੁਣੋ। ਹੂੰ ਹੂੰ। ਠੀਕ ਹੈ, ਠੀਕ ਹੈ।
ਤੁਸੀਂ ਇੱਥੇ ਹੀ ਬੈਠ ਕੇ ਆਪਣੇ ਇਸ ਜੋ ਗੁੰਮਰਾਹ ਕਰ ਰਹੇ ਹੋ ਉਹਨਾਂ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਗੁੰਮਰਾਹ ਹੋਇਆ ਮਰੀਜ਼ ਹੈ, ਜੇਕਰ ਉਹਨਾਂ ਨੂੰ ਤੁਸੀਂ ਇੱਥੇ ਹੀ ਮੰਨਦੇ ਹੋ ਜਾਂ ਫਿਰ ਅਸੀਂ ਮਤਲਬ ਕਿ ਇਹਦੇ ਕਾਨੂੰਨੀ ਕਾਰਵਾਈ ਵਾਲੇ ਪਾਸੇ ਚੱਲੀਏ, ਥਾਣੇ ਚੱਲੀਏ।
ਹੂੰ। ਤੁਸੀਂ ਐਂ ਕਰੋ, ਨਹੀਂ ਤੁਸੀਂ ਐਂ ਤੁਸੀਂ ਐਂ ਗੱਲ ਸੁਣੋ, ਪਹਿਲਾ ਨੰਬਰ ਤਾਂ ਜਿਹੜੀ ਸੰਗਤ ਬੈਠੀ ਆ, ਅਸੀਂ ਇੱਥੇ ਬੈਠੇ ਆ,
ਸਪਸ਼ਟ ਜੀ ਗੱਲ ਬਸ। ਹਾਂ,
ਉਹ ਸੰਗਤ ਤਾਂ ਤੇਰੀ ਗੁੰਮਰਾਹ ਕੀਤੀ
ਤੁਸੀਂ
ਸੰਗਤ, ਹਾਂ
ਹੋਈ ਹੈ, ਐਵੇਂ ਦਿਮਾਗ ਖਰਾਬ ਕਰੇਂਗੇ ਬੀਬਾ।
ਕਿਉਂ ਕਿਉਂ ਨਹੀਂ
ਹਾਂ,
ਇੱਕ ਮਿੰਟ ਭੈਣੇ, ਇੱਕ ਮਿੰਟ ਗੱਲ ਸੁਣ।
ਗਰਮਾ, ਅਸੀਂ ਕਿਹੜਾ ਸੱਦ ਕੇ ਲੈ ਕੇ ਆ ਕਿਸੇ ਦਾ
ਮੈਂ
ਭੈਣੇ,
ਜਾਣਦੇ ਆ।
ਸੰਗ ਉਹ ਤਾਂ ਬੇਸ਼ਰਮ ਲੋਕ ਹੈ,
ਸੱਦ ਕੇ
ਭੈਣੇ, ਇੱਕ ਮਿੰਟ ਬਾਬਾ ਜੀ, ਇੱਕ ਮਿੰਟ।
ਅਸੀਂ ਉਹਨਾਂ ਨੂੰ ਕਹਿੰਦੇ ਭੇਡਾਂ ਹੈ।
ਇੱਕ ਮਿੰਟ ਭੈਣੇ, ਗੱਲ ਸੁਣੀ।
ਇੱਕ ਮਿੰਟ ਜੀ।
ਇੱਕ ਤਾਂ ਜਦੋਂ ਤੁਸੀਂ ਸਿਰ ਘੁਮਾਉਂਦੇ ਹੋ, ਉਹ ਕੌਣ ਘੁਮਾਉਂਦਾ ਤੁਹਾਡਾ ਸਿਰ, ਕੀ ਆਉਂਦਾ ਤੁਹਾਡੇ 'ਚ?
ਹਾਂ,
ਦੇਖੋ, ਜਦੋਂ ਸਾਡਾ ਸਿਰ ਘੁੰਮਦਾ, ਸਾਨੂੰ ਉਸ ਟਾਈਮ ਤੇ ਕੁਝ ਨਹੀਂ ਪਤਾ ਲੱਗਦਾ ਹੈਗਾ।
ਹੂੰ।
ਹੂੰ ਹੂੰ
ਅਗਰ ਅਸੀਂ ਨਹੀਂ ਗੱਦੀ ਤੇ ਬੈਠਦੇ ਤਾਂ ਸਾਡਾ ਜਿਵੇਂ ਕਿ ਸਰੀਰ ਡਾਊਨ ਹੋ ਜਾਂਦਾ, ਜਿਵੇਂ ਕਿ ਬੁਖਾਰ ਹੋ ਗਿਆ ਜਾਂ ਉੱਠਿਆ ਨਹੀਂ ਜਾਂਦਾ।
ਹੂੰ ਹੂੰ
ਸਾਨੂੰ ਹਰ ਹੀਲੇ ਹੀ ਉੱਥੇ ਮਾਲਕ ਦੇ ਦਰਬਾਰ ਦੇ ਵਿੱਚ ਬੈਠਣਾ ਪੈਂਦਾ ਹੀ ਪੈਂਦਾ,
ਹੂੰ ਸਿਰ
ਨਹੀਂ ਬੈਠੋ
ਸੇਵਾ ਕਰਨੀ ਹੀ ਪੈਂਦੀ ਆ।
ਸਿਰ ਘੁਮਾ ਲਿਆ ਤੁਸੀਂ। ਸਿਰ ਕਿਹੜਾ ਦਿਨ ਹੁੰਦਾ? ਹਰ ਟਾਈਮ ਹੀ ਸਿਰ ਘੁੰਮ ਸਕਦਾ ਕਿ ਕੋਈ ਦਿਨ ਆ ਤੁਹਾਡਾ ਵੀ ਸਿਰ ਉਦਣ ਹੀ ਘੁਮਾਉਣਾ ਤੁਸੀਂ?
ਦੇਖੋ, ਸਾਡੀ ਚੌਂਕੀ ਹੁੰਦੀ ਹੈ ਵੀਰਵਾਰ, ਸ਼ਨੀਵਾਰ, ਮੰਗਲਵਾਰ।
ਹੂੰ। ਅੱਜ ਵੀਰਵਾਰ ਹੈ, ਤੁਸੀਂ ਹੁਣ ਸਿਰ ਘੁਮਾਓ, ਮੇਰੇ ਨਾਨੇ ਦਾ ਨਾਮ ਦੱਸ ਦਿਓ, ਮੈਂ ਡੰਡੌਤ ਕਰਦਾ ਤੁਹਾਡੇ ਇੱਥੇ ਪੈਰੀਂ ਹੱਥ ਲਾ ਕੇ ਆਉਂਗਾ ਵੀ ਇਹ ਕਰਨੇ ਵਾਲੇ ਸੰਤ ਨੇ।
ਠੀਕ ਹੈ।
ਮੇਰੇ ਨਾਨੇ ਦਾ ਨਾਮ ਦੱਸ ਦਿਓ, ਮੇਰੀ ਗੱਡੀ ਦਾ ਨੰਬਰ ਦੱਸ ਦਿਓ, ਬਾਬਾ ਜੀ ਦੇ ਮੋਬਾਈਲ ਦਾ ਪੈਟਰਨ ਖੋਲ
ਤੁਸੀਂ
ਤੇ ਆ ਪੈਟਰਨ
ਦਿਓ ਤੁਸੀਂ।
ਮੇਰਾ ਨਾਮ ਦੱਸ ਦਿਓ ਜੀ।
ਨਹੀਂ
ਤੁਸੀਂ ਗੱਦੀ ਤੇ ਇਸ ਵਕਤ
ਹਾਂ,
ਦੇਖੋ, ਮੇਰੀ ਗੱਲ
ਬਿਰਾਜਮਾਨ ਹੋ,
ਖੋਲੋ, ਪਖੰਡ
ਸੁਣੋ,
ਬਿਰਾਜਮਾਨ ਹੋ।
ਨਾ ਕਰੋ, ਗੁੰਮਰਾਹ ਨਾ ਕਰੋ ਸੰਗਤ ਨੂੰ।
ਬਖੰਡ ਸਾਡੇ ਕੋਲ ਕੋਈ ਨਹੀਂ।
ਮੇਰੇ ਮੇਰੀ ਪੁੱਛ ਕੱਢੋ, ਮੇਰੀ ਪੁੱਛ ਕੱਢੋ, ਮੇਰੇ ਕਿੰਨੇ ਜਵਾਕ ਨੇ
ਦੇਖੋ, ਬਖੰਡ ਕੋਈ ਨਹੀਂ। ਮੇਰੀ ਗੱਲ ਸੁਣੋ, ਐ ਤਾਂ ਹੁਣ ਬਹੁਤ ਜਣੇ ਉੱਥੇ ਬੈਠੇ ਨੇ।
ਦੱਸੋ, ਦੱਸੋ।
ਦੇਖੋ, ਜਿਵੇਂ ਹੁਣ ਉੱਥੇ ਸੌ ਲੋਕ ਬੈਠਾ।
ਤੁਸੀਂ ਬਾਬੇ ਨੂੰ ਕਹੋ ਵੀ ਮੈਨੂੰ ਚੈਲੰਜ ਕਰਨ ਆ ਗਿਆ ਕੋਈ।
ਨਹੀਂ ਨਹੀਂ, ਪਹਿਲਾਂ ਮੇਰੀ ਗੱਲ ਸੁਣੋ।
ਬਾਬਾ ਜੀ ਆਓ ਤੁਸੀਂ, ਜਿਹੜੀ ਮਾਤਾ ਭੈਣ ਹੈ, ਕਹਿ ਜੀ ਸਾਡਾ ਹੱਲ ਕਰੋ, ਮੇਰੇ
ਤੁਹਾਡੀ ਦੁੱਖ ਦੀ ਘੜੀ ਦੇ ਵਿੱਚ ਸਾਥ ਨਹੀਂ ਦੇਊਗਾ
ਦੋ
ਚੈਲੰਜ
ਜੀ। ਹੁਣ ਬੁਲਾਓ ਤੁਸੀਂ ਉਹਨਾਂ ਨੂੰ,
ਦੋ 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 ਮਿੰਟ, ਕੋਈ ਗੱਲ ਨਹੀਂ, ਉਹ ਮਾਲਕ ਨੂੰ ਪਤਾ ਜਾਣੀ ਜਾਣ।
ਕਰੋ। ਬੁਲਾਓ ਬਾਬਾ ਜੀ ਨੂੰ।
ਬੁਲਾਓ।
ਦੇਖੋ, ਬੁਲਾਓ ਬਾਬਾ ਜੀ ਨੂੰ ਬੁਲਾਓ।
ਹਾਂ, ਮੇਰੀ ਘਰ ਵਾਲੀ ਰੁੱਸ ਕੇ ਗਈ ਹੋਈ ਆ, ਉਹਨੂੰ ਲੈ ਕੇ ਆਓ।
ਪਹਿਲਾਂ ਮੇਰੀ ਗੱਲ ਸੁਣ ਲਓ, ਠੀਕ ਹੈ ਨਾ? ਉੱਥੇ ਸੌ ਬੰਦਾ ਬੈਠਾ, ਸੌ ਬੰਦੇ ਦੇ ਵਿੱਚੋਂ ਮੰਨ ਲਓ ਕੋਈ ਦਸ ਜਾਣੇ ਦੀ ਆਵਾਜ਼ ਉੱਠੀ।
ਚਲੋ ਜਿਹੜੀ ਤੁਸੀਂ ਠਾਓਗੇ ਉਸੇ ਨਾਲ ਹੀ ਗੱਲ ਕਰਾਂਗੇ। ਆ ਜਾਓ, ਜਿਹੜੀ ਮਰਜ਼ੀ ਠਾ ਲਓ, ਕਣ ਜਿਹੜੀ ਹੁੰਦਾ ਉਹਦੇ ਨਾਲ ਹੀ ਗੱਲ ਕਰਾਂਗੇ।
ਚੱਲ ਬੀਬੀ ਇੱਕ
ਆ ਜਾਓ, ਆ ਜਾਓ ਬਾਬਾ,
ਜੇ ਸੰਗਤ ਦੀਆਂ ਪੁੱਛਾਂ ਨਿਕਲ ਸਕਦੀਆਂ, ਇੱਕ ਸਾਡੇ ਸੇਵਾਦਾਰ ਦੀ ਪੁੱਛ ਕੱਢ ਦਿਓ ਬਸ।
ਚਲੋ ਜੀ, ਹੁਣ ਮੈਨੂੰ ਆਏ ਬਾਬਾ ਜੀ, ਤੁਸੀਂ ਦੱਸੋ ਫਿਰ
ਆ ਜਾਓ।
ਇੱਕ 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 ਇੱਕ
ਕੀ
ਇੱਕ ਹੀ ਸਵਾਲ ਆ, ਇੱਕ ਇੱਕ ਹੀ ਸਵਾਲ ਆ,
ਇੱਕ ਸਕਿੰਟ, ਇੱਕ ਸਕਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਇੱਕ ਮਿੰਟ ਆਏ।
ਆ ਜਾਓ ਭੈਣੇ, ਆਪਾਂ ਜਿਹੜੀ ਜਿਹੜੀ ਤੁਸੀਂ ਜਨਾਨੀ ਦੇ ਕੰਨ ਨੇ ਪੁੱਛਿਆ, ਆਪਾਂ ਉਹਦੇ ਨਾਲ ਹੀ ਗੱਲ ਕਰਾਂਗੇ। ਉਹਦੀ ਤੁਸੀਂ ਤੀਜੀ ਪੀੜ੍ਹੀ ਦਾ ਦੱਸ ਦਿੰਦੇ ਹੋ ਵੀ ਤੇਰੇ ਫਲਾਨੀ ਜਾਪੇ 'ਚ ਮਰ ਗਈ ਜਨਾਨੀ, ਇੱਕ
ਇੱਕ ਹੀ ਸਵਾਲ।
ਸਾਨੇ
ਬੰਦਾ ਫਾਹਾ ਲੈ ਕੇ ਮਰ ਗਿਆ ਤੇ ਆ ਫਲਾਣੇ ਤੁਹਾਨੂੰ ਛਿੱਟੇ ਆਏ ਨੇ ਤੁਹਾਡੇ ਘਰੇ, ਮਾਸ ਵਿਕਦਾ, ਬੰਦਾ ਵਿਕਦਾ, ਆਹ ਗਾਈ ਗਾਈ ਗੁੰਮੀ ਸੀ ਕਿਸੇ ਦੀ, ਉਹਨੂੰ ਉਠਾਇਆ ਸੀ।
ਅਸੀਂ ਅਸੀਂ ਨਾ ਤਾਂ ਕਿਸੇ ਨੂੰ ਇਹ ਕਹੀਏ ਤੁਹਾਡੇ ਛਿੱਟੇ ਆਏ ਨੇ, ਨਾ ਅਸੀਂ ਕਹੀਏ ਤੁਹਾਡੇ, ਨਾ ਕਿਸੇ ਦੀ ਗਾਈ ਨੂੰ ਕਹੀਏ, ਨਾ ਅਸੀਂ ਕਿਸੇ ਨੂੰ ਇਹ ਕਹੀਏ ਵੀ ਤੁਹਾਡੇ ਪਾਹੇ ਵਾਲੀ ਮਰ ਗਈ ਸੀ, ਨਾ ਅਸੀਂ ਕਿਸੇ ਨੂੰ ਇਹ ਕਹੀਏ ਵੀ।
ਜਿਹੜੀ ਤੁਸੀਂ ਗੱਲ ਕਰਦੇ ਹੋ ਉਹਦੇ ਬਾਰੇ ਕਰੋ।
ਸਿਰਫ ਅਸੀਂ ਤਾਂ ਅਗਲੇ ਨੂੰ ਕਹਿ ਦਿੰਦੇ ਵੀ ਆ ਸੁੱਖ ਸੁੱਖ ਲਓ ਮਾਲਕ ਅੱਗੇ,
ਆਓ ਆਪਾਂ ਸੁੱਖਦੇ ਹਾਂ ਸੁੱਖ। ਆ ਜਾਓ,
ਚਲੋ ਇੱਕ ਇੱਕ
ਮਾਲਕ ਅੱਗੇ ਸੁੱਖ ਸੁੱਖ ਲਓ।
ਆ ਜਾਓ ਬਾਬਾ ਲਿਆਓ।
ਇੱਕ ਸਕਿੰਟ। ਇੱਕ ਤੁਸੀਂ ਇਹ ਗੱਲ ਕਹਿੰਦੇ ਹੋ ਵੀ ਮਾਤਾ ਦਾ ਹੁਕਮ ਹੈ, ਤੁਸੀਂ ਕਹਿੰਦੇ ਹੋ ਵੀ ਮਾਤਾ ਦਾ ਹੁਕਮ ਆਇਆ, ਬਾਬੇ ਦਾ ਹੁਕਮ ਆਇਆ।
ਹੂੰ ਹੂੰ
ਕਿਹੜੇ ਬਾਬੇ ਦਾ ਹੁਕਮ ਆਇਆ? ਨਾਂ ਤਾਂ ਹੋਊਗਾ ਜਿਹੜਾ ਤੁਹਾਡੇ ਨਾਲ ਗੱਲਬਾਤ ਕਰਦਾ।
ਬਾਈ ਚੁੱਪ। ਉਹ ਉਹਨੂੰ ਕਿਹੜਾ ਕਿਹੜੇ ਬਾਬਾ ਜੀ ਨੇ ਉਹ ਜਿੰਨਾ ਤੁਹਾਡੇ ਆਉਂਦੇ ਆ
ਇੱਕ ਉਹ ਬਾਬਾ, ਇੱਕ ਸਕਿੰਟ, ਇੱਕ ਇੱਕ ਮਾਤਾ ਦਾ। ਫਿਰ ਤੁਸੀਂ ਕਹਿੰਦੇ ਹੋ ਕਾਲਕਾ ਮਾਤਾ ਦਾ ਨਾਮ ਲੈਂਦੇ ਵੀ ਕਾਲਕਾ ਮਾਤਾ ਦਾ ਹੁਕਮ ਆਇਆ। ਕੀ ਮਾਤਾ ਵਾਕਈ ਕਾਲਕਾ ਮਾਤਾ ਹੁੰਦੀ ਹੈ? ਦੱਸੋ।
ਤੁਹਾਡੇ? ਇੱਕ ਇੱਕ ਬਸ, ਬਿਲਕੁਲ ਦੋ ਜਵਾਬ ਜੀ।
ਇੱਕ ਮਿੰਟ,
ਦੇਖੋ, ਜਦੋਂ ਆਵਾਜ਼ ਵੱਜਦੀ ਆ, ਸਾਨੂੰ ਨਹੀਂ ਪਤਾ ਵੀ ਸਾਡੇ ਚ ਕਾਲਕਾ ਮਾਤਾ ਬੋਲਦੀ ਆ ਜਾਂ
ਤੁਸੀਂ ਬੋਲਦੇ ਹੋ, ਤੁਸੀਂ ਖੁਦ ਕਹਿੰਦੇ ਹੋ ਕਾਲਕਾ ਮਾਤਾ ਆਈ ਹੈ, ਉਹਦਾ ਹੁਕਮ ਆਇਆ ਫਲਾਨਾ, ਦੱਸੋ।
ਹਾਂ,
ਅਸੀਂ ਨਹੀਂ ਕਹਿੰਦੇ ਵੀ ਸਾਡੇ ਚ ਕਾਲਕਾ ਮਾਤਾ ਆ ਕੇ ਆਵਾਜ਼ ਦਿੰਦੀ ਸਾਨੂੰ ਨਹੀਂ।
ਚੱਲ ਬੀਬੀ, ਜਿਹੜਾ ਮਰਜ਼ੀ ਆਉਂਦਾ ਤੂੰ ਸਾਡਾ ਕਾਰਜ ਵੀ ਸਵਾਰ ਦੇ ਕੋਈ।
ਨਹੀਂ, ਤੁਹਾਡਾ ਸਰੀਰ ਹੈ ਕਿ ਧਰਮਸ਼ਾਲਾ ਕੀ? ਕਦੇ ਕਿਹੜਾ ਆ ਗਿਆ, ਕਦੇ ਕਿਹੜਾ ਆ ਗਿਆ। ਤੁਸੀਂ ਜਾ ਕੇ ਹੁਣ ਹੁਣ ਲਿਆਓ ਬਾਬਾ ਜੀ ਨੂੰ,
ਹੁਣ ਤੁਹਾਡੇ
ਨਹੀਂ, ਅਸੀਂ ਅਸੀਂ ਤਾਂ ਕਹਿੰਦੇ ਨਹੀਂ ਹੈਗੇ।
ਆਓ। ਹੈਂ? ਨਹੀਂ, ਕਦੇ ਕਦੇ ਮੈਨੂੰ ਨਹੀਂ ਪਤਾ ਲੱਗਦਾ ਕਿਹੜਾ ਆ ਗਿਆ, ਮੈਨੂੰ ਨਹੀਂ ਪਤਾ ਕੋਈ ਧਰਮਸ਼ਾਲਾ ਹੈ ਜਿਹਦਾ ਜੀ ਕਰਿਆ ਵੜ ਗਿਆ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਅਸੀਂ ਤਾਂ ਕਹਿੰਦੇ ਨਹੀਂ ਹੈਗੇ ਵੀ ਸਾਡੇ ਚ ਮਾਈ ਸੀ ਜਾਂ ਬਾਬਾ ਸੀ, ਉਹ ਤਾਂ ਸਾਨੂੰ ਨਹੀਂ ਪਤਾ ਹੈਗਾ।
ਹਾਂ, ਫਿਰ ਤੁਸੀਂ ਤੁਸੀਂ ਹੁਣ ਹੁਣ ਸੱਚ ਅੱਜ ਬੀਬਾ ਤੁਸੀਂ ਸੰਕਟ ਚ ਨਾ ਮੰਨ ਲਓ।
ਬਾਬਾ ਜੀ, ਮੇਰੀ ਗੱਲ ਸੁਣੋ ਜੀ, ਜਿਹੜੇ ਵੱਡੇ ਉਹ ਹੈ।
ਅੱਜ ਦੇਖੋ ਅਸੀਂ ਸਿੰਘ ਬੈਠੇ ਆ, ਸਾਡੀ ਤੁਸੀਂ ਭੈਣ ਹੋ, ਸਾਡੀ ਤੁਸੀਂ ਭੈਣ ਹੋ, ਸਾਡੀ ਮਾਂ, ਸਾਡੀ ਭੈਣ ਹੋ, ਸਾਡੀ ਭੈਣ ਹੋ,
ਵੀਰ ਇੱਕ ਮਿੰਟ ਸੁਣ, ਤੇਰੀ ਇੱਕ ਮਿੰਟ ਭੈਣੇ, ਇਹ ਇਹ ਤੇਰੀ ਵਾਈਫ ਹੈ?
ਹਾਂਜੀ।
ਉਧਰ ਜਾਓ ਮਾੜੇ।
ਇੱਥੇ ਇੱਥੇ ਬੈਠ, ਇੱਧਰ ਆ,
ਸਾਡੀ ਤੁਸੀਂ ਭੈਣ ਹੋ, ਅਸੀਂ ਤੁਹਾਨੂੰ ਸਵਾਲ ਕਰ ਰਹੇ ਹਾਂ।
ਇੱਥੇ ਇੱਥੇ ਆ ਜਾ।
ਹੁਣ ਤੁਹਾਡੇ ਮੰਨ ਲਓ ਵੀ ਮੇਰੇ ਤੇ ਪ੍ਰੋਬਲਮ ਆਉਂਦੀ ਆ, ਮੈਂ ਜਿੰਨਾ ਤੇ ਮੇਰੀ ਟੇਕ ਆ ਮੈਂ ਉਹਨਾਂ ਨੂੰ ਇੱਕ ਮਿੰਟ 'ਚ ਬੁਲਾ ਲਾਂਗਾ।
ਸਮਝ ਗਏ ਨਾ?
ਆਹ ਲਾ ਦੋ
ਮੇਰੇ ਤੇ ਭੈਣ ਮੇਰੀ, ਮੇਰੇ ਤੇ ਕੋਈ ਪ੍ਰੋਬਲਮ ਆਉਂਦੀ ਹੈ, ਜਿੰਨਾ ਤੇ ਮੇਰੀ ਟੇਕ ਹੈ, ਮੇਰਾ ਭਰੋਸਾ ਗਾ, ਮੈਂ ਉਹਨਾਂ ਨੂੰ ਬੁਲਾ ਲਾਂਗਾ। ਹੁਣ ਤੁਸੀਂ ਆਪਣੇ ਨੂੰ ਬਾਬੇ ਨੂੰ ਬੁਲਾਓ।
ਨਹੀਂ ਨਹੀਂ, ਗਲਤੀ ਨਹੀਂ, ਗਲਤ, ਇੱਕ ਮਿੰਟ ਭੈਣੇ, ਨਹੀਂ ਨਹੀਂ, ਸੇਵਾ
ਅਸੀਂ ਤਾਂ ਸੇਵਾ ਕਰਨੀ ਹੈ, ਕਿਸ ਲੋੜ ਕਰੀਏ? ਅਸੀਂ ਤਾਂ ਤੁਸੀਂ ਜਿਵੇਂ ਕਹੋਗੇ ਅਸੀਂ ਤਾਂ ਉਵੇਂ ਸੇਵਾ ਕਰਾਂਗੇ।
ਬਾਹਰ ਭੇੜ ਦੋ ਬਾਈ, ਬਾਜ ਆਉਂਦੀ ਆ ਬਾਹਰੋਂ।
ਠੀਕ ਹੈ ਸੰਗਤ।
ਸਾਡੇ ਨਾਲ ਸਵਾਲ ਜਵਾਬ ਹੈ ਕੁਛ।
ਆ ਬੀਬੀ ਆ ਗਈ।
ਬੀਬੀ ਨੂੰ ਕਹੋ ਵੀ ਜਾਂ ਤਾਂ ਸਵਾਲਾਂ ਦਾ ਜਵਾਬ ਦੇ ਦੇ ਜਾਂ ਠੱਕ ਠੱਕਾ ਬੰਦ ਕਰੋ।
ਹਾਂ ਜੀ, ਜਾਂ ਫਿਰ ਮਾਫੀ ਮੰਗੇ ਜੀ ਉਹਦਾ।
ਠੀਕ ਹੈ।
ਇਹ ਹੁਣ ਇੱਕ ਮਿੰਟ ਸੁਣ, ਤੂੰ ਹੁਣ ਝੂਠ ਨਾ ਮਾਰੀ।
ਨਹੀਂ। ਹਾਂਜੀ।
ਜਦੋਂ ਅਸੀਂ ਆਏ ਆ, ਬੀਬੀ ਘੁੰਮ ਰਹੀ ਸੀ ਨਾ ਹੇਲੀਆਂ ਦਿੰਦੀ ਹੋਈ, ਹੱਥ ਵੀ ਚੱਕਿਆ ਸੀ ਨਾ, ਹਾਂ, ਉਹਦੇ ਚ ਕੀ ਪ੍ਰਵੇਸ਼ ਹੋਇਆ ਸੀ ਮੈਨੂੰ ਦੱਸ ਦੇ।
ਹਾਂਜੀ। ਹਾਂਜੀ, ਘੁੰਮ ਰਹੀ ਸੀ ਜੀ। ਹਾਂਜੀ। ਪ੍ਰਵੇਸ਼ ਨਹੀਂ ਬਾਬਾ ਜੀ, ਕੁਛ ਪ੍ਰਵੇਸ਼ ਨਹੀਂ ਹੁੰਦਾ ਜੀ।
ਫਿਰ ਕੌਣ ਦੱਸਦਾ ਇਹਨੂੰ?
ਇਹ ਪਤਾ ਕੀ ਚੱਕਰ ਹੈ, ਜਦੋਂ ਆਪਾਂ ਕੋਈ ਪੀਰ ਪਾਤਸ਼ਾਹ ਦੀ ਕਿਸੇ ਦੀ ਵੀ ਆ, ਗੁਰੂ ਗ੍ਰੰਥ ਸਾਹਿਬ ਦੀ ਵੀ ਲਾ ਲੈਂਦੇ ਆਪਾਂ, ਜਦੋਂ ਉਹਨਾਂ ਦੀ ਸੇਵਾ ਕਰਨ ਲੱਗ ਜੀ ਆਪਾਂ, ਠੀਕ ਹੈ।
ਯਾਰ ਮੈਨੂੰ ਪੱਚੀ ਸਾਲ ਹੋ ਗਏ ਸੇਵਾ ਕਰਦਿਆਂ ਨੂੰ,
ਅਸੀਂ ਕਥਾਵਾਚਕ ਪ੍ਰਚਾਰਕਾਂ, ਸਾਡੇ ਤੋਂ ਸਾਡੇ
ਹੈ ਸਾਨੂੰ
ਸਾਡਾ ਤਾਂ ਸਿਰ ਖੁੱਲਿਆ ਨਹੀਂ।
ਤਾਂ ਸਿਰ ਖੁੱਲੇ ਨਹੀਂ ਬਾਬੇ।
ਤਾਂ ਕਦੇ ਗੁਰੂ ਦੇ ਕਦੇ ਦਰਸ਼ਨ ਨਹੀਂ ਹੋਏ ਯਾਰ ਸੁਪਨੇ 'ਚ।
ਹਾਂ,
ਤੁਹਾਡੇ ਕੋਲ ਕਿਹੜੀ ਚੀਜ਼ ਹੈ ਜਿਹੜੀ ਤੁਹਾਨੂੰ ਦੱਸ ਕੇ ਮਿੰਟਾਂ 'ਚ ਤੁਸੀਂ ਲੋਕਾਂ ਦੇ?
ਸਾਨੂੰ ਤਾਂ ਜੀ ਦੇਖੋ, ਅਸੀਂ ਤਾਂ ਅਸੀਂ ਤਾਂ ਇਹਨਾਂ ਦੇ ਬੱਚੇ ਆ, ਠੀਕ ਹੈ, ਮਾਲਕਾਂ ਦੇ।
ਨਹੀਂ ਫਿਰ ਇਹ ਪੁੱਛ ਆਪਦੀ ਘਰ
ਕਿਹੜੇ ਮਾਲਕ ਸੀਗੇ?
ਇੱਕ
ਵਾਲੀ ਨੂੰ ਵੀ ਕੌਣ।
ਕਿਹੜੇ ਮਾਲਕ, ਕਿਹੜੇ ਮਾਲਕ ਦੀ ਗੱਲ ਕਰਦੇ?
ਇੱਕ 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 ਮਿੰਟ ਜੀ, ਮੈਂ ਮਾੜੀ ਜਿਹੀ ਗੱਲ ਬਾਬਾ ਜੀ ਨਾਲ ਇੱਕ ਮਿੰਟ ਗੱਲ ਕਰ ਲਾਂਗੇ ਜੀ ਮੈਨੂੰ, ਫਿਰ ਤੁਸੀਂ ਪੁੱਛ ਲਿਓ ਮੈਨੂੰ ਕੁਛ ਵੀ ਪੁੱਛਣਾ ਆ।
ਕਿਹੜੇ ਮਾਲਕ ਦੀ? ਹਾਂਜੀ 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 ਕਰੋ। ਹਾਂਜੀ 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 ਕਰੋ ਕਰੋ।
ਤੇ ਅਸੀਂ ਇਹਨਾਂ ਦੇ ਬੱਚੇ ਆ ਜੀ, ਦੇਖੋ ਸਾਨੂੰ ਨਹੀਂ ਪਤਾ ਹੈਗਾ ਕੀ ਕੀ ਗੱਲਬਾਤ ਆ। ਜਿਹੜੇ ਸਾਡੇ ਬਜ਼ੁਰਗ ਸੀਗੇ, ਠੀਕ ਹੈ ਜੀ, ਉਹ ਸੇਵਾ ਕਰਦੇ ਗੋਗੇ ਦੀ ਪਹਿਲਾਂ, ਉਹ ਧੂਣੇ ਲਾ ਕੇ ਵੀ ਸੇਕਦੇ ਸੀਗੇ ਜੀ, ਧੂਣੇ ਲਾ ਕੇ ਸੇਕਦੇ ਸੀਗੇ, ਠੀਕ ਹੈ। ਹੁਣ ਪੀੜ੍ਹੀ ਤੋਂ ਪੀੜ੍ਹੀ ਗੱਡੀ ਚੱਲਦੀ ਆਉਂਦੀ ਆ। ਤੇ ਮੈਂ ਇੱਕ ਹਾਂਜੀ ਹਾਂਜੀ ਹਾਂਜੀ।
ਨਹੀਂ, ਜਿਹੜੇ ਤੁਹਾਡੇ ਵੱਡੇ ਵਡੇਰੇ ਆ ਨਾ, ਸੁਣੋ, ਉਹਨਾਂ ਨੂੰ ਸਾਡੀ ਨਮਨ, ਅਸੀਂ ਕੋਈ ਮਾੜਾ ਸ਼ਬਦ ਨਹੀਂ ਬੋਲਦੇ।
ਨਹੀਂ, ਇੱਕ ਮੇਰੀ ਬਾਬਾ ਜੀ,
ਅਸੀਂ ਤਾਂ ਇਹ ਇਸ ਇਸ ਗੱਲ ਤੇ ਆਪਣਾ ਸਵਾਲ ਜਵਾਬ ਆ ਵੀਰ, ਪਤਾ ਸਮਾਂ ਨਾ ਬਾਹਲਾ ਖਰਾਬ ਕਰੋ।
ਨਹੀਂ, ਸਮਾਂ ਸਮਾਂ ਨਹੀਂ ਜੀ ਬਾਹਲਾ ਕੋਈ।
ਵੀ ਸਾਡੀ ਭੈਣ, ਇੱਕ ਮਿੰਟ, ਸਾਡੀ ਭੈਣ ਆ ਹਨਾ, ਉਹ ਤੁਰ ਰਹੀ ਹੈ, ਤੁਰ ਕੇ ਸੰਗਤਾਂ ਨੂੰ ਪੁੱਛਾਂ ਦੇ ਰਹੀ ਹੈ, ਸੰਗਤਾਂ ਨੂੰ ਉਠਾ ਰਹੀ ਹੈ, ਠੀਕ ਹੈ, ਕੋਈ ਦੇਵੀ ਦੇਵਤਾ ਇਹਨੂੰ ਦੱਸ ਰਿਹਾ।
ਹਾਂਜੀ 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 ਹਾਂਜੀ।
ਇੱਕ ਮਿੰਟ, ਤੇ ਠਾ ਰਹੀ ਹੈ ਨਾ, ਠੀਕ ਹੈ। ਇੱਕ ਮਿੰਟ, ਇਹਨੂੰ ਇਹਨੂੰ ਬੀਬੀ ਨੂੰ ਇਹ ਨਹੀਂ ਪਤਾ
ਮੈਂ ਤੁਹਾਨੂੰ ਮਾੜੀ ਜਿਹੀ, ਇੱਕ
ਆਪਣਾ
ਲੱਗਾ ਵੀ ਸਿੰਘ ਆ
ਮਿੰਟ ਜੀ,
ਚਾਚਾ ਜੀ, ਕੋਈ
ਰਹੇ ਨੇ।
ਮੈਂ ਥੋੜ੍ਹੀ ਜਿਹੀ ਗੱਲ ਬਾਬਾ ਜੀ ਥੋੜ੍ਹੀ ਜਿਹੀ ਗੱਲ ਕਰਦਾ ਤੁਹਾਡੇ ਨਾਲ।
ਬਚਨ ਅਰਦਾਸ ਨਾ ਕਰੋ ਤੁਸੀਂ ਇਹਨਾਂ ਨਾਲ, ਬਸ ਸਤਨਾਮ ਵਾਹਿਗੁਰੂ ਦਾ ਜਾਪ ਕਰੋ ਉਹਨਾਂ
ਮੈਂ ਨਾ ਜੂਸ ਦੀ ਰੇਹੜੀ ਲਾਈ ਹੋਈ ਸੀ।
ਨਹੀਂ ਯਾਰ, ਆਪਾਂ ਇਸ ਵਿਸ਼ੇ 'ਚ ਨਾ ਜਾਈਏ, ਸਾਡੇ ਯਾਰ ਸਵਾਲਾਂ ਦੇ ਜਵਾਬ ਦੇ ਦਿਓ ਪਲੀਜ਼।
ਨਹੀਂ ਨਹੀਂ, ਥੋੜ੍ਹੀ ਜਿਹੀ ਥੋੜ੍ਹੀ ਜਿਹੀ ਬਾਬਾ ਜੀ, ਇਹ ਥੋੜ੍ਹੀ ਜਿਹੀ ਉੱਥੇ ਗੱਲ ਉੱਥੇ ਗੱਲ ਮੁੱਕ ਜਾਣੀ ਆ।
ਇੱਕ ਇੱਕ ਗੱਲ ਦਾ ਹੋਰ ਜਵਾਬ ਦੇ ਦਿਓ। ਜਦੋਂ ਤੁਸੀਂ ਇੱਥੇ ਤੁਹਾਡੀ ਗੱਦੀ ਤੇ ਇਹ ਵੀ ਹੁੰਦਾ ਹੈ ਵੀ ਕਾਲਕਾ ਮਾਤਾ ਦੇ ਇੱਕ ਬੋਤਲ ਚਾੜਿਓ, ਉਹ ਕੌਣ ਕਹਿੰਦਾ ਵੀ ਕਾਲਕਾ ਮਾਤਾ ਦੇ ਬੋਤਲ ਚਾੜ ਕੇ ਆਓ?
ਹਾਂਜੀ। ਹੈ ਜੀ।
ਕਾਲੀ ਮਾਤਾ ਦੇ ਬੋਤਲ ਚੜਾਏ ਉਹ।
ਕੌਣ ਚੜਾਉਂਦਾ ਉਹ? ਤੁਹਾਡੇ ਕੌਣ ਕਹਿੰਦਾ ਬਚਨ ਕੌਣ ਕਹਿੰਦਾ?
ਨਹੀਂ, ਐ ਨਹੀਂ ਬਾਬਾ ਜੀ, ਉਹ ਪੁੱਛੋ ਨਹੀਂ, ਉਹ ਉਹ ਸੰਗਤ ਦੱਸ ਦਿੰਦੀ ਆ ਕਿ ਭਾਈ ਅਸੀਂ ਮਾਤਾ ਨੂੰ ਮੰਨਦੇ ਹਾਂ, ਠੀਕ ਆ, ਕਿ ਮਾਤਾ ਨੂੰ ਅਸੀਂ ਮੰਨਦੇ ਹਾਂ।
ਹੂੰ ਨਹੀਂ ਤੇ ਮਾਤਾ ਕਹਿੰਦੀ ਵੀ ਸ਼ਰਾਬ ਚੜਾਓ?
ਨਹੀਂ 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 ਨਹੀਂ, ਇਹ ਨਹੀਂ ਗੱਲ ਕਹਿੰਦੇ ਤੁਸੀਂ ਮਾਤਾ ਮੰਦਿਰ ਵੀ ਮਾਤਾ ਦਾ ਹੁਕਮ ਆਇਆ ਭਾਈ ਫਲਾਨੇ ਦੇ ਘਰੇ ਆਹ ਮੰਨਤ ਹੈ ਜਾਂ ਫਲਾਨਿਆਂ ਦੇ ਆਹ ਭੁੱਲ ਚੁੱਕ
ਨਹੀਂ, ਅਸੀਂ ਨਹੀਂ ਕਿਸੇ ਨੂੰ ਕਿਹਾ ਜੀ,
ਅਸੀਂ ਨਹੀਂ ਕਹਿੰਦੇ,
ਹੋਈ ਹੈ।
ਨਹੀਂ ਚੱਲ ਯਾਰ, ਤੁਸੀਂ ਆਪਦੇ ਕੋਲੋਂ
ਅਸੀਂ ਨਹੀਂ ਕਹਿੰਦੇ ਹੈਗੇ।
ਛੱਡੋ।
ਕਹਿੰਦੇ ਹੋ ਮਾਤਾ ਮੰਨਦੀ ਹੈ ਸ਼ਰਾਬ, ਮਾਤਾ ਮੰਗਦੀ ਸ਼ਰਾਬ ਜਾਂ ਮਾਤਾ ਕੁੱਕੜ ਮੰਗਦੀ ਹੈ, ਤੇ
ਨਹੀਂ,
ਨਹੀਂ, ਅਸੀਂ ਕੁੱਕੜ ਵੀ ਨਹੀਂ ਮੰਗਦੇ।
ਫਿਰ ਤੁਸੀਂ ਕਿਵੇਂ ਲੋਕਾਂ ਨੂੰ ਗੁੰਮਰਾਹ ਕਰੀ ਜਾਂਦੇ ਹੋ?
ਅਸੀਂ ਤਾਂ ਕੋਈ ਕੁੱਕੜ ਨਹੀਂ ਚੜਾਉਂਦੇ।
ਨਹੀਂ, ਅਸੀਂ ਸ਼ਰਾਬ ਨਹੀਂ ਲਾਉਂਦੇ, ਅਸੀਂ ਤਾਂ
ਹੈਂ?
ਚਲੋ ਐ ਦੱਸੋ ਬਾਈ, ਗੱਲ ਸੁਣੋ, ਜਿਹੜੀ ਤੁਹਾਡੇ 'ਚ ਮਾਤਾ ਆਉਂਦੀ ਆ ਉਹਦਾ ਮਾਂ ਬਾਪ, ਭੈਣ ਭਾਈ, ਜਵਾਕਾਂ ਦੇ ਨਾਂ ਦੱਸ ਦਿਓ, ਅਸੀਂ ਡੰਡੌਤ ਕਰਕੇ।
ਕਹਿੰਦੇ ਨਹੀਂ ਹੈਗੇ। ਹਾਂਜੀ ਹਾਂਜੀ।
ਅਸੀਂ ਕਦੋਂ ਕਹਿੰਦੇ ਆ?
ਜਿਹੜੇ ਹੁਣ ਤੁਹਾਡੇ ਚ ਬਾਬਾ ਜੀ ਆਏ ਹੋਏ ਸੀਗੇ,
ਅਸੀਂ ਦੇਖੋ
ਜਦੋਂ ਹਾਕ ਮਾਰ ਕੇ ਉਠਾਉਂਦੇ
ਪਤਾ ਹੀ ਹੁੰਦਾ ਨਾ। ਜੇ ਇੱਕ ਮਿੰਟ ਜੀ, ਇੱਕ ਮਿੰਟ ਬਾਬਾ ਜੀ, ਇੱਕ ਮਿੰਟ ਗੱਲ ਸੁਣੋ ਜੀ, ਮੇਰੇ ਚ ਕੋਈ ਅਸਰ ਹੋ ਗਈ ਆ, ਮੇਰਾ ਮਿੱਤਰ ਹੈ, ਮੇਰੇ ਚ ਆ ਗਿਆ, ਮੈਂ ਇੱਥੇ ਖੇਡਣ ਲੱਗ ਗਿਆ। ਇੱਕ ਮਿੰਟ ਬਾਬਾ ਜੀ, ਮੈਂ ਇੱਥੇ ਖੇਡਣ ਲੱਗ ਗਿਆ, ਮੈਨੂੰ ਪੁੱਛਣਗੇ ਨਾ ਵੀ ਦੱਸ ਤੂੰ ਕੌਣ ਆ, ਮੈਂ ਕਹੂੰਗਾ ਵੀ ਫਲਾਨਾ, ਨਾਂ ਲੈਣਾ ਹੁੰਦਾ, ਮੇਰੇ ਚ ਇਹ ਆ ਗਿਆ, ਇਹ ਨਾਂ ਲੈਣ ਵੀ ਮੇਰੇ ਚ ਫਲਾਨਾ ਆਉਂਦਾ ਸੀ।
ਨਹੀਂ ਭੈਣੇ, ਸਾਨੂੰ ਯਾਦ ਕਰਦੇ ਮੈਨੂੰ ਪੱਚੀ ਸਾਲ ਹੋ ਗਏ। ਮੇਰੀ ਬੇਨਤੀ ਸੁਣ, ਆ ਇਸ ਗੱਲ ਤੇ ਕਾਹਤੋਂ ਆਪਾਂ ਅੜੇ ਪਏ ਆ?
ਹੂੰ।
ਵੀ ਵੇਖੋ, ਇਹ ਚ ਤੂੰ ਦੱਸ ਵੀ ਤੂੰ ਹੀ ਦੱਸਦੀ ਹੁੰਨੀ ਸੰਗਤ।
ਹਾਂ, ਹਾਂ,
ਦੇਖੋ ਜੀ, ਪਹਿਲਾਂ ਗੱਲ ਸੁਣੋ, ਜਦੋਂ ਹੁਣ ਅਸੀਂ ਇੱਥੇ ਗੱਦੀ ਤੇ ਬੈਠ ਗਏ, ਮੰਨ ਲਓ ਸੰਗਤ ਆ ਗਈ, ਸੰਗਤ ਨੇ ਮੱਥਾ ਟੇਕ ਲਿਆ, ਬੈਠ ਗਈ, ਅਸੀਂ ਬੈਠੇ, ਸਾਨੂੰ ਨਹੀਂ ਪਤਾ ਕਿ ਸਾਡੇ 'ਚ ਕਿਹਨੇ ਆ ਕੇ ਆਵਾਜ਼ ਦਿੱਤੀ ਆ, ਸਾਨੂੰ ਨਹੀਂ ਪਤਾ ਅਸੀਂ ਵੀ ਅਸੀਂ ਦੇ ਰਹੇ ਹਾਂ ਜਾਂ ਕੋਈ ਮਾਲਕ ਦੇ ਰਿਹਾ।
ਹਾਂ। ਹਾਂ। ਹੂੰ।
ਦੇਖੋ, ਜਿਹੜੀ ਸਾਨੂੰ ਦਿਖ ਰਿਹਾ ਜਾਂ ਸੁਣ ਰਿਹਾ, ਹੁਣ ਤੁਸੀਂ ਐਂ ਲਾ ਲਓ ਵੀ ਇੱਥੇ ਸੰਗਤ ਦੇ ਭਲੇ।
ਚਲੋ ਹੁਣ ਬੈਠੋ
ਸੰਗਤ ਦੇ ਭਲੇ।
ਬੀਬੀ ਜੀ, ਇੱਕ ਸਵਾਲ ਆ, ਤੁਸੀਂ ਹੁਣ ਬੈਠ ਜਾਓ। ਤੁਸੀਂ ਕਹਿੰਦੇ ਹੋ ਜਦੋਂ, ਇੱਕ ਸਵਾਲ ਆ ਬਾਬਾ ਜੀ, ਜਦੋਂ ਤੁਸੀਂ ਕਹਿੰਦੇ ਹੋ ਵੀ ਅਸੀਂ ਗੱਦੀ ਤੇ ਬੈਠਦੇ ਆ, ਸਾਨੂੰ ਨਹੀਂ ਪਤਾ ਲੱਗਦਾ ਸਾਡੇ ਵਿੱਚ ਆ ਕੇ ਕਿਹੜਾ ਸੰਗਤ ਨੂੰ ਸੱਚੀਆਂ ਗੱਲਾਂ ਦੱਸਦਾ।
ਉਹਨਾਂ ਨਾਲ ਹੀ ਗੱਲ
ਤੁਸੀਂ ਗੱਦੀ ਦੇ ਵਿੱਚ ਬੈਠੋ, ਅਸੀਂ ਤੁਹਾਡੇ ਕੋਲੇ ਅੱਧਾ ਘੰਟਾ ਰੁਕਦੇ, ਸਾਡੇ ਇੱਕ ਬੰਦੇ ਸਾਡੇ ਇੱਕ ਬੰਦੇ ਦੀ ਪੁੱਛ ਕਰ ਦਿਓ।
ਦਸ ਹਜ਼ਾਰ ਦਾ ਸਮਾਨ ਜਿਹੜਾ ਮਰਜ਼ੀ ਲਿਖ ਦੇ ਮੈਨੂੰ, ਮੈਂ ਲਿਆ ਦਿੰਦਾ, ਤੇ ਮੈਨੂੰ ਉਹ ਚੀਜ਼ ਪ੍ਰਵੇਸ਼ ਕਰਕੇ ਤੇ ਮੇਰੇ ਮੋਬਾਈਲ ਦਾ ਕੱਲਾ ਪੈਟਰਨ ਖੋਲਣਾ ਪੈਣਾ।
ਅਸੀਂ ਤਾਂ ਨਾ ਤਾਂ ਸਮਾਨ ਲਿਖੀਏ, ਕਿਸੇ ਨੂੰ ਕੁਛ ਮੰਗਾਈਏ।
ਚਲੋ ਜਿਹੜਾ ਕੁਝ ਮੰਨ ਲਓ
ਵੈਸੇ ਗੱਦੀ ਤੇ।
ਦੇਖੋ ਜੀ, ਅਸੀਂ ਤਾਂ ਬਾਬੇ ਦੀ ਸਿਰਫ ਇਹ ਕਹਿ ਦਿੰਦੇ ਆ ਵੀ ਇੱਥੇ ਆ ਸੁੱਖ ਸੁੱਖ ਲਓ, ਜਿਵੇਂ ਸਾਡੀ ਗੱਦੀ।
ਆ ਜਾਓ ਆਪਾਂ
ਇੱਥੇ ਨਹੀਂ ਨਹੀਂ ਨਹੀਂ,
ਹਾਂਜੀ। ਸੁੱਖ ਦੀ ਗੱਲ ਨਹੀਂ ਬੀਬੀ, ਜਿਹੜੀਆਂ ਗੱਲਾਂ ਤੂੰ ਇੱਥੇ ਦੱਸ ਰਹੀ ਸੀ, ਹੇਲੀਆਂ ਦਿੰਦੀ, ਉਹਦੀ ਗੱਲ ਕਰ। ਸੁੱਖ ਦਾ ਅਸੀਂ ਵੀ ਚਲੋ ਸੁੱਖ ਤਾਂ ਸਾਰੇ ਸੁੱਖ ਦੇ ਨੇ।
ਦੇਖੋ ਜੀ, ਉਹ ਤਾਂ ਮਾਲਕ ਦੀ ਜਿਵੇਂ ਲਹਿਰ ਚੱਲ ਰਹੀ ਹੈ।
ਕਿਵੇਂ ਲੈ ਲਿਆਓ
ਲਹਿਰ ਦੁਬਾਰਾ ਲਿਆਓ ਜੀ।
ਇੱਕ ਮਿੰਟ,
ਇੱਕ ਮਿੰਟ ਗੱਲ ਸੁਣੋ।
ਇਹਨਾਂ ਨੂੰ ਕਹੋ ਵੀ ਇਹ ਸਭ ਇਹ ਸੱਚ ਆ ਕਿ ਝੂਠ?
ਬਾਈ ਜੀ, ਬਾਈ ਜੀ ਗੱਲ ਸੁਣੋ ਇੱਧਰ। ਬਾਈ ਜੀ ਗੱਲ ਸੁਣੋ, ਬੀਬਾ ਮੇਰੀ ਗੱਲ ਸੁਣੋ, ਜਾਂ ਤਾਂ ਤੁਸੀਂ ਕਹੋ ਵੀ ਅਸੀਂ ਜਾਂ ਫਿਰ ਤੁਹਾਡੇ ਅੰਦਰ ਕੋਈ ਬਾਬਾ
ਫਿਰ ਅਸੀਂ ਨਹੀਂ, ਇਹਨਾਂ ਨੂੰ ਕਹੋ ਨਹੀਂ ਨਹੀਂ, ਆਪ ਕਹੇ ਬੀਬੀ ਵੀ ਮੈਂ ਇਹ ਲੋਕਾਂ ਨੂੰ ਗੁੰਮਰਾਹ
ਪਖੰਡ
ਦੇਖੋ ਜੀ,
ਕੋਈ ਮੈਨੂੰ ਆਵਾਜ਼ ਨਹੀਂ ਪਿੱਛੋਂ। ਇੱਕ ਮਿੰਟ ਬੀਬੀ,
ਤੁਸੀਂ ਬੈਠੋ
ਯਾਰ, ਉਹ ਕਹਿ ਨਹੀਂ ਰਹੀ, ਮੰਨ ਹੀ ਨਹੀਂ ਰਹੀ, ਉਹ ਤੂੰ ਕਹਿ ਰਿਹਾ ਘਰ ਵਾਲਾ।
ਦੇਖੋ, ਸਾਨੂੰ ਇਸ ਬਾਰੇ ਕੁਝ ਨਹੀਂ
ਸਾਬਤ ਕਰੋ ਭੈਣੇ।
ਪਤਾ ਨਹੀਂ ਵੀ ਸੰਗਤ।
ਇੱਕ ਮਿੰਟ ਗੱਲ ਸੁਣੋ, ਇੱਕ ਮਿੰਟ ਗੱਲ
ਇਹ ਗੱਲ ਤੂੰ ਕਹਿ ਸਕਦੀ ਆ ਵੀ ਪ੍ਰਮਾਤਮਾ ਭਲਾ ਕਰਦਾ ਹੈ।
ਪਰਮਾਤਮਾ ਕਰਦਾ।
ਕਰਦਾ ਨਾ, ਅਸੀਂ ਵੀ ਮੰਨਦੇ ਹਾਂ ਪ੍ਰਮਾਤਮਾ ਕਿਸੇ ਵੀ ਰੂਪ ਚ ਸੰਗਤ ਦਾ ਭਲਾ ਕਰਦਾ ਹੈ।
ਹਾਂਜੀ ਹਾਂਜੀ।
ਆਪਾਂ ਠੇਕਾ ਲਿਆ, ਆਪਾਂ ਵਿੱਚ ਕਿਉਂ ਬਹਿੰਦੇ ਆ ਉਹਦਾ ਸਾਨੂੰ
ਦੇਖੋ ਜੀ, ਜੇ ਤੁਸੀਂ ਕਹਿੰਦੇ ਹੋ ਆਪਾਂ ਸੰਗਤ ਨੂੰ ਰੋਕ ਦਾਂਗੇ ਇੱਥੇ ਵੀ ਆਓ।
ਨਹੀਂ, ਤੁਸੀਂ ਭੈਣੇ, ਅਸੀਂ
ਅਸੀਂ ਕਿਸੇ ਨੂੰ ਜਾਣਦੇ ਨਹੀਂ।
ਤੁਸੀਂ ਜਿਵੇਂ ਕਹੋਗੇ ਆਪਾਂ ਤਾਂ ਉਵੇਂ ਕਰ
ਉਹ ਤਾਂ ਸੰਗਤ ਨੂੰ ਤਾਂ ਰੋਕਣਾ ਹੀ ਹੈ।
ਅਸੀਂ ਤਾਂ ਸਾਨੂੰ ਇਹ ਗੱਲੋਂ ਪਹਿਲਾਂ ਹੀ ਡਰ ਲੱਗਦਾ।
ਬਾਬਾ ਜੀ ਦੇ ਸਵਾਲਾਂ ਦਾ ਜਵਾਬ ਦੇ ਦਿਓ ਜੀ।
ਬੀਬਾ ਇੱਕ ਦੇਖੋ ਬੀਬਾ, ਲਾਸਟ ਇੱਕ ਗੱਲ ਆ ਸਾਡੀ, ਜਾਂ ਤਾਂ ਤੁਹਾਡੇ 'ਚ ਕੁਛ ਆਉਂਦਾ ਉਹਨੂੰ ਲਿਆਓ, ਅਸੀਂ ਉਹਨਾਂ ਨਾਲ ਗੱਲ ਕਰ ਲਾਂਗੇ, ਤੁਹਾਡੇ ਨਾਲ ਕਿਉਂ ਮੱਥਾ ਮਾਰਿਆ?
ਇੱਕ ਮਿੰਟ ਜੀ।
ਦੇਖੋ ਜੀ, ਸਾਡੇ 'ਚ-
ਜੇ ਤੁਹਾ- ਤੁਸੀਂ ਕਰਦੇ ਹੋ ਫਿਰ ਤੁਸੀਂ ਦੱਸੋ, ਸਾਡੇ ਸਵਾਲਾਂ ਦਾ ਜਵਾਬ ਦਿਓ।
ਸਾਡੇ ਚ ਨਾ ਦੇਖੋ, ਮੈਂ ਨਹੀਂ ਕਹਿੰਦੀ ਮੇਰੇ ਚ ਬਾਬਾ ਆਉਂਦਾ ਜਾਂ ਮੇਰੇ ਚ ਕੋਈ ਮਾਤਾ ਆਉਂਦੀ ਹੈ।
ਹਾਂਜੀ ਜੀ।
ਦੇਖੋ, ਅਸੀਂ ਤਾਂ ਸੇਵਾ ਕਰਦੇ ਹਾਂ ਉੱਥੇ ਬੈਠੇ।
ਕਿਵੇਂ ਕਰਦੇ ਹੋ?
ਸੇਵਾ ਕਿਹੜੇ ਢੰਗ ਨਾਲ?
ਸੇਵਾ ਕਾਹਦੀ ਹੈ?
ਜੀ, ਇੱਕੋ ਹੀ ਗੱਲ ਤੇ ਰਹੋ ਤੁਸੀਂ।
ਗੁੱਗਾ ਪੀਰ ਜੀ ਦੀ ਕਿਤੇ ਪੰਜਾਬ ਤੌਰ ਤੇ ਵੱਡੀ ਜਗ੍ਹਾ ਬਣੀ ਹੈ ਕੋਈ ਮੇਨ?
ਮੇਨ ਜਗ੍ਹਾ ਬਣੀ ਹੈ?
ਨਹੀਂ ਨਹੀਂ, ਛੋਟੀ ਜਗ੍ਹਾ ਬਣੀ ਹੋਈ।
ਨਹੀਂ ਨਹੀਂ ਯਾਰ, ਕੋਈ ਪ- ਕਿਤੇ ਤਾਂ ਬਣੀ ਹੋਊਗੀ ਮੇਨ ਤੁਹਾਡੀ ਸੰਸਥਾ ਦੀ।
ਗੁੱਗਾ ਮਾੜੀ ਬਣੀ ਹੋਈ ਹੈ ਜੀ, ਗੁੱਗਾ ਮਾੜੀ ਰਾਜਸਥਾਨ ਚ।
ਅੱਛਾ, ਗੁੱਗਾ ਮਾੜੀ।
ਹਾਂਜੀ।
ਉੱਥੇ ਲੋਕ ਜਾਣ, ਆਪਦੀਆਂ ਮੱਥਾ ਟੇਕਣ, ਸਾਨੂੰ ਕੋਈ ਇਤਰਾਜ਼ ਨਹੀਂ।
ਹਾਂਜੀ ਹਾਂਜੀ।
ਤੁਸੀਂ ਘਰ 'ਚ ਹੀ ਗੁੱਗੇ ਨੂੰ ਵਾੜੀ ਬੈਠੇ ਹੋ।
ਦੇਖੋ ਜੀ, ਜੇ ਤੁਸੀਂ ਨਹੀਂ ਦੇਖੋ ਦੇਖੋ ਸਾਡੇ ਬਜ਼ੁਰਗ ਸੇਵਾ ਕਰਦੇ ਸੀ।
ਪੀਰ ਦੇ ਨਾਂ ਤੇ ਪਖੰਡ ਆ ਨਾ, ਗੁੰਮਰਾਹ ਨਾ। ਨਹੀਂ, ਬਜ਼ੁਰਗ ਉਹ ਤਾਂ ਹੈ ਹੀ ਨਹੀਂ, ਉਹਨਾਂ ਨੂੰ ਪੁੱਛੋ।
ਕਰੋ
ਗੁੱਗੇ ਦਾ ਥੋੜ੍ਹਾ ਧਿਆਨ ਨਾਲ।
ਇਹਨੂੰ ਕਿਹਾ ਮੰਨ ਯਾਰ, ਅਸੀਂ ਜਾਣਾ ਹੈ, ਕੰਮ ਤਾਂ ਸਾਡੇ ਬਹੁਤ ਆ।
ਬਾਬਾ ਜੀ, ਇਹ ਬਾਈ ਗੁੱਗਾ ਗੁੱਗਾ ਗੁੱਗੇ ਦੀ ਨਾ, ਚਲੋ ਤੁਸੀਂ ਇੱਕ ਦੀ ਟੇਕ ਹੈ, ਮੰਨ ਲਓ ਅਸੀਂ ਕਹਿੰਦੇ ਆ ਤੁਸੀਂ ਸਾਨੂੰ ਦਸਾਂ ਪਾਸ ਸਿੱਖ ਧਰਮ ਬਾਰੇ ਸਾਨੂੰ ਜੋ ਮਰਜ਼ੀ ਸਵਾਲ ਕਰੋ, ਅਸੀਂ ਜਵਾਬ ਦਿਓ।
ਨਹੀਂ, ਨਹੀਂ, ਅਸੀਂ ਨਹੀਂ।
ਤੁਸੀਂ ਗੁੱਗੇ ਨੂੰ ਮੰਨਦੇ ਨਾ? ਗੁੱਗਾ ਕਿਹਦਾ ਮੁੰਡਾ ਸੀ?
ਅਸੀਂ ਸਾ- ਅਸੀਂ ਸਾਰਿਆਂ ਨੂੰ ਮੰਨਦੇ ਸੀ।
ਗੁੱਗੇ ਦੇ ਪਿਤਾ ਦਾ ਕੀ ਨਾਂ ਸੀ?
ਦੇਖੋ ਸਾ- ਉਹੀ ਫੇਰ ਗੱਲ ਆ ਗਈ ਜੀ, ਅਸੀਂ ਤਾਂ ਉਹਨਾਂ ਦੀ ਸੇਵਾ ਕਰਦੇ ਹਾਂ। ਅਸੀਂ ਨਹੀਂ ਕਹਿੰਦੇ।
ਪਤਾ ਤਾਂ ਹੁੰਦਾ ਹੀ
ਸੇਵਾ ਉਹੀ ਕਿਸੇ ਦੀ ਕਰਨੀ ਯਾਰ, ਕਿਸੇ ਨੂੰ ਜਾਣਦੇ
ਲੋਕਾਂ ਨੂੰ ਗੁੰਮਰਾਹ ਕਰਨੇ ਸੇਵਾ ਕਰਨੀ ਬੀਬੀ ਕਾਨੂੰਨੀ ਜੁਰਮ ਹੈ।
ਗੁੱਗਾ ਕੌਣ ਸੀ?
ਚਲੋ ਇੱਕ ਮਿੰਟ ਜੀ, ਇੱਕ ਮਿੰਟ, ਸਾਰੀਆਂ ਗੱਲਾਂ ਛੱਡ- ਇੱਕ ਮਿੰਟ, ਇੱਕ ਮਿੰਟ ਬਾਬਾ ਜੀ, ਇੱਕ ਮਿੰਟ, ਸਾਰੀਆਂ ਗੱਲਾਂ ਛੱਡ ਦੋ।
ਭੈਣ ਮੇਰੀ,
ਇਦੋਂ ਪਹਿਲਾਂ ਇਦੋਂ ਪਹਿਲਾਂ ਤੁਹਾਡੇ ਤੇ ਕੀ ਚੱਲ ਰਿਹਾ ਸੀ?
ਬਸ ਜਦੋਂ ਅਸੀਂ ਆਏ।
ਇਦੋਂ ਪਹਿਲਾਂ ਕੀ ਚੱਲ ਰਿਹਾ ਵੀਰੇ, ਇੱਕ ਮਿੰਟ, ਇੱਕ ਮਿੰਟ, ਚੁੱਪ ਕਰ।
ਬਾਬਾ ਸਾਡੀ ਆਪ
ਪਹਿਲੇ ਦੱਸੀ ਇਦੋਂ ਪਹਿਲਾਂ ਕੀ ਚੱਲ ਰਿਹਾ ਸੀ ਜਦੋਂ ਤੁਸੀਂ ਸਿਰ ਹਿਲਾ ਰਹੇ ਸੀ?
ਮੋਹਣੀ ਦੀ ਮਾਤਾ
ਪੂਰੇ ਦਿਨ ਦੀ ਨਹੀਂ, ਉਹ ਕਿਹੜਾ ਕੀ ਚੱਲ ਰਿਹਾ ਸੀ, ਕਿਹੜੀ ਹਵਾ ਸੀ, ਦੱਸੋ।
ਕੋਈ ਦੇਖੋ, ਕੋਈ ਸਾਡੇ ਤੇ ਮਾਤਾ ਨਹੀਂ ਸੀ ਕੋਈ ਮੋਹਣੀ ਨਹੀਂ ਸੀ।
ਜੀ।
ਪਖੰਡ ਸੀ?
ਕੋਈ ਪਖੰਡ ਨਹੀਂ ਸੀ।
ਫਿਰ ਕੀ ਸੀਗਾ? ਸਾਬਤ
ਸਾਨੂੰ ਕੁਝ ਨਹੀਂ ਪਤਾ ਜੀ।
ਇਹ ਸਾਡੇ ਆਪ ਦੀ।
ਚਲੋ ਐਂ ਕਰੋ, ਉਹੀ ਚੀਜ਼ ਨੂੰ ਦੁਬਾਰੇ ਲਿਆਉਂਗੇ।
ਦੇਖੋ ਮੇਰੀ- ਦੇਖੋ,
ਜਿੰਨਾ ਚਿਰ ਇਹ ਪਖੰਡ ਨਹੀਂ ਮੰਨਦੀ, ਮੈਂ ਤੇਰੇ ਘਰੋਂ ਜਾਣਾ।
ਭਾਵੇਂ ਸ਼ਾਮ ਤੱਕ ਬੈਠਾ ਰਹੋ ਭਾਈ,
ਮੈਂ ਇੱਥੇ ਧਰਨਾ ਲਾਉਂਗਾ, ਸੁਣ ਲੈ ਮੇਰੀ ਗੱਲ।
ਅਸੀਂ ਪੁਲਿਸ ਬੁਲਾਉਂਦੇ ਅਸੀਂ
ਜ਼ਿਆਦਾ ਕੀ ਉਹਦਾ ਪਖੰਡ ਦੀ। ਚਲੋ ਜੀ, ਆ ਜਾਓ।
ਜਾਂ ਸਾਬਤ ਕਰੋ, ਨਹੀਂ ਇਹਨੂੰ ਸਾਬਤ ਕਰੋ, ਜਾਂ ਸਾਬਤ ਕਰੋ ਜਾਂ ਪਖੰਡ ਕਹੋ ਵੀ ਪਖੰਡ ਹੈ।
ਨਹੀਂ ਨਹੀਂ, ਪਖੰਡਵਾਦ ਹੈ ਤੇ ਪਰਚਾ।
ਨਹੀਂ, ਇਹ ਤੂੰ ਕਹਾ ਯਾਰ, ਤੂੰ ਕਾਹਤੋਂ ਕਹੀ ਜਾਂਦਾ ਤੂੰ ਬਾਬਾ?
ਤੁਸੀਂ ਤੁਸੀਂ ਕਿਹਨੂੰ ਮੰਨਦੇ ਹੋ?
ਕਹਿ ਦਿਓ ਜੀ, ਕਹਿ ਦਿਓ, ਕੁਛ ਨਹੀਂ
ਇੱਕ ਮਿੰਟ, ਤੁਸੀਂ ਕਿਹਨੂੰ ਮੰਨਦੇ ਹੋ ਜੀ?
ਜਾਂ ਭੈਣੇ, ਸਾਡੀ ਵੱਡੀ ਭੈਣ ਆ, ਜਾਂ ਸਾਨੂੰ ਸਾਬਤ ਕਰ ਦੇ ਕਿਸੇ ਵੀ ਚੀਜ਼ ਦਾ।
ਹੂੰ,
ਇੱਕ ਮਿੰਟ ਇੱਕ ਮਿੰਟ, ਜਾਂ ਸਾਨੂੰ ਸਾਬਤ ਕਰ ਦੇ,
ਗਲਤੀ ਮੰਨ ਲਓ ਬਾਬਾ ਜੀ,
ਹੂੰ।
ਠੀਕ ਹੈ, ਤੇ ਜਾਂ ਤੂੰ ਕਹਦੇ ਵੀ ਇਹ ਮੈਂ ਆਪ ਹੀ ਖੁਦ ਲੋਕਾਂ ਨੂੰ ਢਾਲੇ ਢੂਲੇ ਲਵਾਉਣੀ ਹੈ ਵੀ ਇਹ ਕੋਈ ਦੇਵੀ ਦੇਵਤਾ ਨਹੀਂ ਆਉਂਦਾ ਇਹ।
ਨਹੀਂ, ਢਾਲੇ ਦਾ ਅਸੀਂ ਲਹਾਏ ਨਹੀਂ।
ਚਲੋ ਜਿਹੜਾ ਕੁਝ ਕਰਦੇ
ਅਸੀਂ ਢਾਲੇ ਦਾ
ਗੱਲ ਤਾਂ ਸੁਣੋ, ਇਹ ਢਾਲੇ ਨਹੀਂ ਤੁਸੀਂ ਲਵਾਉਂਦੇ। ਇਹ ਤੁਸੀਂ ਆਪ ਇੱਕ ਮਿੰਟ ਬਾਬਾ ਜੀ, ਜਿਹੜੀ ਤੁਸੀਂ ਆਪ ਪੂਜਾ ਕਰਦੇ ਹੋ ਆਪਦੇ ਘਰੇ ਕਰੋ।
ਇੱਕ ਗੱਲ ਹੋਰ ਸੁਣ ਲਓ।
ਜਿਹੜੀ ਸੰਗਤ ਆਈ ਬੈਠੀ ਹੈ, ਠੀਕ ਹੈ, ਇਹਨਾਂ ਦੇ ਕੋਈ ਆਉਣ ਦਾ ਖਰਚਾ ਵੀ ਸਾਰੇ ਕੰਮ ਉਹ ਕਿਵੇਂ ਤੁਸੀਂ ਚਲਾਉਂਦੇ ਹੋ ਨਾਲ?
ਹਾਂਜੀ, ਠੀਕ ਹੈ। ਹਾਂਜੀ।
ਦੇਖੋ ਜੀ, ਅਸੀਂ ਖਰਚਾ ਸਾਨੂੰ ਨਹੀਂ ਪਤਾ ਵੀ ਕੌਣ ਕਿੱਥੋਂ
ਐ ਕਮਾਲ ਹੋ ਗਈ ਜਿਹੜੀ ਹੁਣ ਪੰਜਾਹ ਬੰਦੇ ਤੇਰੇ ਘਰੇ ਬੈਠੇ ਚਾਹ ਪਾਣੀ ਪੀਣਗੇ।
ਫਿਰ ਤੁਸੀਂ ਧੁਰ ਦਰਗਾਹ ਦੀ ਹਾਂ ਬਾਬੇ ਦੀ ਜਗ੍ਹਾ ਤੇ ਧੁਰ ਦਰਗਾਹ ਦੀ
ਮੈਂ ਨਾ ਤੇਰੀ ਗੱਦੀ ਤੇ ਜਾਣਾ ਹੁਣ ਉੱਥੇ, ਤੇ ਮੈਂ ਉੱਥੋਂ ਕਈ ਫੁੱਟ ਮੈਂ ਕੱਢ ਦੇਣੀ ਆ।
ਹੂੰ ਠੀਕ ਹੈ।
ਸੁਣ ਲਾ, ਜਿਨ੍ਹਾਂ ਦੇ ਪਖੰਡ ਦਾ ਬੜਾਵਾ ਚੱਲਦਾ
ਹੂੰ
ਵਸ਼ੀਕਰਨ
ਤੇ ਮੈਂ ਕਰਾਉਂਗਾ ਫਿਰ ਵਸ਼ੀਕਰਨ ਆਪਦਾ, ਤੇ ਇੱਥੋਂ ਉਹ ਵੀ ਨਹੀਂ ਹੋਣਾ।
ਅਸੀਂ ਤਾਂ ਇਹ ਕੰਮ ਕਰਦੇ
ਉਹ ਉਹ ਬੀਬੀ ਸਭ ਕੁਝ ਹੁੰਦਾ ਹੈ।
ਭੈਣੇ,
ਪਤਾ ਕੀ ਕਰਦੇ
ਨਹੀਂ।
ਭੈਣੇ ਗੁੰਮਰਾਹ ਪਟਾ ਚੜ ਗਿਆ ਨਾ, ਮੇਰੀ ਗੱਲ ਸੁਣ, ਹੁਣ ਅਸੀਂ ਤੈਨੂੰ ਭੈਣ ਵੇਖ, ਸਾਡੀ ਵੱਡੀ ਭੈਣ ਆ ਤੂੰ, ਅਸੀਂ ਤੈਨੂੰ ਬੇਨਤੀ ਕਰ ਰਹੇ ਹਾਂ।
ਦੇਖੋ ਜੀ, ਤੁਸੀਂ- ਦੇਖੋ ਤੁਸੀਂ ਮੇਰੇ ਕੋਲੇ ਆਏ ਹੋ।
ਤੇ ਜੇ ਮੁੜ ਕੇ ਨਹੀਂ ਨਹੀਂ, ਮੇਰੀ ਬੇਨਤੀ ਸੁਣ ਲਓ, ਜੇ ਅਸੀਂ ਚਪਟਾ ਚੜ ਗਿਆ ਦੂਜੂ ਤੇ ਫਿਰ ਤੁਸੀਂ ਸਾਰਾ ਕੁਝ ਹੀ
ਦੇਖੋ ਤੁਸੀਂ ਬਾਬਾ ਜੀ, ਦੇਖੋ ਦੇਖੋ।
ਅੱਗੇ ਤੇ ਨਹੀਂ ਟੱਪਣਾ, ਉਹਦੀ ਦੱਸ ਦਿਓ ਸਾਰਾ ਕੁਛ।
ਮੇਰੀ ਗੱਲ
ਅਸੀਂ ਨਹੀਂ ਕਹਿਣਾ, ਤੁਸੀਂ ਕਹੋ ਵੀ ਅਸੀਂ ਆਹ ਕੰਮ ਕਰਦੇ ਆ ਵੀ ਸਾਡੇ 'ਚ ਕੋਈ ਪ੍ਰਵੇਸ਼ ਨਹੀਂ ਹੁੰਦਾ ਕੁਝ ਵੀ, ਠੀਕ ਹੈ। ਮੈਂ ਆਪ ਤੁਰਦੀ ਫਿਰਦੀ ਲੋਕਾਂ ਨੂੰ ਮੈਂ ਆਵਾਜ਼ ਮਾਰ ਕੇ ਠਾ ਲੈਣੀ ਹੈ।
ਹਾਂਜੀ।
ਜਿਹੜਾ ਕੋਈ ਗੁੰਮਰਾਹ ਹੋ ਗਿਆ, ਇਹ ਕਹਿੰਦੀ ਹੈ ਨਾ ਦਸ ਬੰਦਿਆਂ ਦੀ ਆਵਾਜ਼ ਆਉਂਦੀ ਹੈ, ਦਸ ਹੀ ਗੁੰਮਰਾਹ ਹੁੰਦੇ ਨੇ, ਤੇ ਬਸ ਉਹਨਾਂ ਨੂੰ ਅਸੀਂ ਜੋ ਵੀ ਤੁਸੀਂ ਕਰਦੇ ਹੋ ਵੀ ਉਹ ਪ੍ਰਵੇਸ਼ ਕੋਈ ਨਹੀਂ ਹੁੰਦਾ, ਉਹ ਇੱਕ ਪਖੰਡ ਹੈ।
ਹੁਣ ਇਹਦੇ ਲਈ ਕੀ ਕਰੀਏ ਬਾਬਾ?
ਨਹੀਂ ਨਹੀਂ, ਭੈਣ ਕਵੇ।
ਤੁਸੀਂ ਦੱਸ ਦਿਓ ਜੀ ਸਾਨੂੰ।
ਅਸੀਂ ਨਹੀਂ ਮਨਾਉਣਾ।
ਅਸੀਂ ਨਹੀਂ ਕਹਿਣਾ।
ਜਾਂ ਤਾਂ ਜੀ ਤੁਸੀਂ ਆਪਣੇ ਚ ਉਹ ਲਿਆਓ ਪੀਰ ਜਿਹੜਾ ਲਿਆਉਂਦੇ ਉੱਥੇ ਸੰਗਤ ਦੇ ਸਾਹਮਣੇ।
ਉਹ ਬਾਬਾ ਜੀ ਹੁਣ
ਜੇ ਨਹੀਂ ਉਹਦਾ ਸੰਗਤ ਦੇ ਸਾਹਮਣੇ ਮੰਨੋ ਵੀ ਮੈਂ ਪਖੰਡ ਕਰਦੀ ਆ, ਅੱਗੇ ਤੋਂ ਮੇਰੇ ਨਾਲ।
ਇੱਕ ਬੰਦੇ ਦੀ ਪੁੱਛ ਕੱਢੋ।
ਕੋਈ- ਕੋਈ ਪਖੰਡ ਨਹੀਂ ਕਰਦੀ।
ਪਖੰਡ ਫਿਰ
ਦੇਖੋ, ਕੋਈ ਮੇਰੇ 'ਚ ਬਾਬਾ ਨਹੀਂ ਆਉਂਦਾ।
ਬਾਬਾ ਜੀ ਉਹਨਾਂ ਨੇ ਮੰਨਣਾ।
ਚਲੋ ਭੈਣੇ, ਚੱਲ ਆਪਣੇ ਨਾ ਹੁਣ ਸਵਾਲ ਦਾ ਜਵਾਬ ਦੇ ਚੱਲੀ, ਸਾਡੇ ਕੋਲ ਇੰਨਾ ਟਾਈਮ ਨਹੀਂ।
ਬਾਬਾ ਨਹੀਂ
ਤੂੰ ਹੈਗੀ ਵਿਹਲੀ।
ਹਾਂ ਤੇ ਜਾਂ ਨਾ।
ਘਰੇ ਪੈਸੇ ਕਮਾਉਣੇ। ਇੱਕ ਮਿੰਟ।
ਦੋ ਗੱਲਾਂ ਹੀ।
ਸਿਰ ਘੁੰਮਦਾ ਘੁੰਮਦਾ ਕਿਉਂ ਘੁੰਮਦਾ?
ਹੂੰ।
ਕੋਈ ਬਾਬਾ ਪੀਰ ਆਉਂਦਾ?
ਦੇਖੋ ਜੀ, ਜਦੋਂ ਸਿਰ ਘੁੰਮਦਾ ਸਾਨੂੰ ਖੁਦ ਨੂੰ ਨਹੀਂ ਪਤਾ ਲੱਗਦਾ।
ਹੂੰ। ਬਸ ਤੈਨੂੰ ਨਹੀਂ ਪਤਾ ਲੱਗਦਾ ਵੀ ਇਹ ਪਖੰਡੀ ਹੈ।
ਹਾਂਜੀ। ਫਿਰ ਦੇਖੋ ਜੀ, ਤੁਹਾਨੂੰ ਐ ਲੱਗਦਾ ਪਖੰਡੀ ਹੋ ਜੀ ਫਿਰ।
ਚਲੋ ਨੰਬਰ ਇੱਕ ਭੈਣ, ਧੰਨਵਾਦ। ਦੂਜੀ ਤੌਰ ਤੇ ਵੀ ਜਦੋਂ ਤੁਸੀਂ ਹੁਣ ਤੁਰ ਰਹੇ ਸੀ, ਉੱਥੇ ਹੱਥ ਤੁਹਾਡਾ ਐਂ ਜਿਵੇਂ ਮੂਰਤੀਆਂ ਬਣੀਆਂ ਹੁੰਦੀਆਂ ਮਾਤਾ ਦੀਆਂ, ਇਦਾਂ ਹੱਥ ਚੱਕਿਆ ਸੀ, ਉਦੋਂ ਤੇ ਕੋਈ ਤੁਹਾਡੇ ਚ ਦੇਵੀ ਦੇਵਤਾ ਕੋਈ ਪੀਰ ਪੀਰ
ਹੂੰ ਠੀਕ ਹੈ।
ਨਹੀਂ ਬਾਬਾ
ਪ੍ਰਵੇਸ਼ ਹੋਇਆ ਸੀ? ਹੋਇਆ ਸੀ ਜਾਂ ਨਹੀਂ?
ਨਹੀਂ ਜੀ, ਕੁਛ ਨਹੀਂ।
ਨਹੀਂ ਆਇਆ ਸੀ।
ਤੀਜਾ ਸਵਾਲ।
ਅੱਛਾ, ਤੁਸੀਂ ਸੰਗਤ ਦੇ ਵਿੱਚੋਂ ਇਹ ਗੱਲ ਕਹੀ ਹੈ ਵੀ ਦਸ ਲੋਕਾਂ ਨੂੰ ਮੈਂ ਠਾਉਣੀ ਹੈ, ਇੱਥੇ ਪੰਜਾਹ ਬੈਠੇ ਆ। ਤੁਸੀਂ ਕਹੀ ਨਾ ਇਹ ਗੱਲ?
ਨਹੀਂ, ਅਸੀਂ- ਨਹੀਂ, ਦੇਖੋ।
ਕਹੀ ਹੈ ਜੀ, ਕਹੀ ਹੈ, ਕਹੀ ਹੈ ਮਹਾਰਾਜ, ਕਹੀ ਵੀਡੀਓ ਪਈ ਸਾਡੇ ਕੋਲ।
ਮੁਕਰੋ ਨਾ, ਮੁਕਰੋ ਨਾ।
ਠੀਕ ਹੈ, ਠੀਕ ਹੈ।
ਤੁਸੀਂ ਕਿਹਾ ਵੀ ਪੰਜਾਹ ਜਣੇ ਬੈਠੇ ਆ, ਦਸ ਲੋਕਾਂ ਨੂੰ ਉਠਾਉਣੀ ਹੈ।
ਹੂੰ।
ਠੀਕ ਹੈ, ਦਸ ਲੋਕਾਂ ਨੂੰ ਤੁਸੀਂ ਠਾ ਲਿਆ, ਉਹ ਤੁਹਾਡੇ ਤੋਂ ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਕੋਈ ਘਰ ਦਾ ਭਲਾ ਮੰਗਦਾ, ਕੋਈ ਰੋਗ ਤੋਂ ਅਰੋਗੀ ਬਣਨਾ ਚਾਹੁੰਦਾ ਵੀ ਮੇਰਾ ਰੋਗ ਤੋਂ ਮੁਕਤ ਹੋ ਜਾ। ਉਹ ਰੋਗ ਤੋਂ ਜਾਂ ਬੱਚਾ ਤੁਸੀਂ ਦਿੰਦੇ ਹੋ ਆਪਦੇ ਕੋਲੋਂ ਬਚਨ ਕਰਕੇ ਆਪਦੀ ਰਸਨਾ ਚੋਂ ਦਿੰਦੇ ਹੋ, ਜਾਂ ਕੋਈ ਤੁਹਾਨੂੰ ਚਾਨਣਾ ਦਿੰਦਾ ਦੇਵੀ ਦੇਵਤਾ ਵੀ ਐਂ ਕਰਕੇ ਇਹਦੇ ਕਣ ਪਾਓ, ਇਹਦੇ ਬੱਚਾ ਹੋ ਜਾਊਗਾ, ਇਹਦੇ ਪਾ ਕਰੋ?
ਅਸੀਂ ਤਾਂ ਜੀ ਦੇਖੋ ਅਗਲੇ ਨੂੰ ਕਹਿ ਦਿੰਦੇ ਆ ਜਦੋਂ ਕੋਈ ਅਸੀਂ ਕਹਿ ਦਿੰਦੇ ਹਾਂ ਆਪਦੇ ਕੋਲੋਂ ਕਹਿੰਦੇ ਹਾਂ।
ਤੁਸੀਂ ਆਪਦੇ ਕੋਲੋਂ ਕਹਿੰਦੇ ਹੋ? ਅੱਛਾ ਚਲੋ, ਧਰਮ ਵੇਖੋ ਕਿੰਨਾ ਪਿਆਰਾ ਹੈ।
ਠੀਕ ਹੈ। ਹੂੰ।
ਜਿਨ੍ਹਾਂ ਪੀਰਾਂ ਫਕੀਰਾਂ, ਜਿਨ੍ਹਾਂ ਦੇਵੀ ਦੇਵਤਿਆਂ ਦੀਆਂ ਮਸ਼ੱਕਤਾਂ ਕਮਾਈਆਂ ਦੇ ਸਦਕੇ ਇੱਕ ਧਰਮ ਦਾ ਟਿਕਾਊ ਹੈ, ਤੁਸੀਂ ਧਰਮ ਦੀ ਆੜ ਵਿੱਚ ਪਖੰਡ ਕਰਦੇ ਹੋ, ਇਹ ਬੰਦ ਕਰੋਗੇ ਜਾਂ ਨਹੀਂ?
ਕਰ ਦਾਂਗੇ ਜੀ, ਸਾਨੂੰ ਕੋਈ ਨਹੀਂ।
ਕਰ ਦਾਂਗੇ ਬਾਬਾ ਜੀ। ਅਸੀਂ ਤਾਂ ਅੱਜ ਹੀ ਕਹਿੰਦੇ ਹਾਂ ਤੁਹਾਨੂੰ, ਦੇਖੋ।
ਅਸੀਂ ਤਾਂ ਅੱਜ ਹੀ ਕਹਿੰਦੇ ਆ ਵੀ
ਤੈਨੂੰ ਮੈਂ ਕਿਹਾ ਨਹੀਂ, ਮੇਰੀ ਗੱਲ ਉਹਨਾਂ ਚੱਲੀ
ਮੇਰੇ ਤੂੰ ਨਾ ਵਿੱਚ ਬੋਲ ਯਾਰ, ਪਾਉਣ ਉਹ ਲਾਉਂਦੇ, ਤੂੰ ਨਹੀਂ ਲਾਉਂਦਾ। ਜੇ ਤੂੰ ਵੀ ਲਾਉਂਦਾ ਤਾਂ ਬੋਲ।
ਧਰਮ ਦੀ ਆੜ ਵਿੱਚ ਜਿਹੜਾ ਪਖੰਡ ਕਰਦੇ ਹੋ ਬੰਦ ਕਰੋਗੇ ਜਾਂ ਨਹੀਂ?
ਬਸ ਜੀ ਬੰਦ ਆ।
ਸੰਗਤ ਸੰਗਤ ਨੂੰ ਸਾਰੀ ਨੂੰ ਇਹ ਗੱਲ ਕਹੋ ਵੀ ਬੀਬਾ ਜੀ ਅੱਜ ਸਾਡੇ ਘਰ ਆ ਗਏ ਹੋ, ਅੱਜ ਅੱਗੇ ਤੋਂ ਸਾਡੇ ਘਰ ਨਹੀਂ ਆਉਣਾ, ਮੈਂ ਕਿਸੇ ਨੂੰ ਪੁੱਛ ਨਹੀਂ ਦੇਣੀ।
ਠੀਕ ਹੈ। ਬਸ ਠੀਕ। ਬਸ ਠੀਕ ਆ।
ਠੀਕ ਹੈ, ਆਪਦੇ ਘਰੇ ਤੂੰ ਜੋਤ ਬੱਤੀ ਜਿਹਦੀ ਮਰਜ਼ੀ ਲਾ, ਸਾਨੂੰ ਕੋਈ ਇਤਰਾਜ਼
ਠੀਕ ਬਸ ਠੀਕ
ਬਸ
ਬਸ।
ਠੀਕ ਹੈ, ਠੀਕ ਹੈ, ਬਸ ਬਸ ਠੀਕ ਹੈ ਜੀ।
ਚਲੋ ਬਾਬਾ ਜੀ।
ਨਹੀਂ, ਅਸੀਂ ਨਹੀਂ ਕਹਿੰਦੇ ਜੀ, ਅਸੀਂ ਨਹੀਂ ਕਹਿੰਦੇ ਵੀ ਮਤਲਬ ਕਿ ਅਸੀਂ ਸੰਗਤ ਬੁਲਾਉਣੀ ਆ।
ਹਾਂਜੀ। ਨਹੀਂ ਵੀ ਤੁਸੀਂ ਸੰਗਤ ਨੂੰ ਕਹੋ ਵੀ-
ਅਸੀਂ ਕਹਾਂਗੇ।
ਹਾਂ ਜੀ।
ਵੀ ਭਾਈ ਅੱਜ ਜਿਹੜੇ ਆ ਗਏ ਹੋ ਠੀਕ ਹੈ, ਗਾਂਹ ਤੋਂ ਸਾਡੇ ਘਰੇ ਤੁਸੀਂ ਪੁੱਛ ਲੈਣ ਵਾਸਤੇ ਨਹੀਂ ਆਉਣਾ।
ਬਸ ਠੀਕ ਹੈ ਜੀ।
ਤੇ ਜੋਤ ਬੱਤੀ ਜਿਹੜੀ ਤੁਸੀਂ ਆਪਦੇ ਘਰੇ ਲਾਉਣੇ ਹੋ, ਸਾਨੂੰ ਉਹਦੇ ਚ ਕੋਈ ਇਤਰਾਜ਼ ਨਹੀਂ।
ਬਸ।
ਸਾਡੇ ਵੱਲੋਂ ਕੱਟੇ ਪੂਜੀ ਚੱਲੋ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ।
ਬਾਬਾ ਜੀ,
ਵਾਹਿਗੁਰੂ ਜੀ।
ਇੱਕ
ਦਸ ਪਾਤਸ਼ਾਹੀਆਂ ਨੇ ਅੰਦਰ ਫੋਟੋਆਂ ਲਾਈਆਂ ਨੇ ਅੰਦਰ।
ਉਹ ਲਾ ਲੈਣੇ, ਇਹ ਤੋਂ ਲਵਾਉਣੇ।
ਹਾਂਜੀ।
ਆ ਜਾਓ ਭਾਈ, ਲਾਓ ਬੀਬੀ।
ਬਾਬਾ ਜੀ ਉਹ ਤਾਂ ਸਾਡੇ ਗੁਰੂ ਨੇ।
ਨਹੀਂ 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 ਉੱਥੇ
ਨਹੀਂ,
ਇੱਕ ਤੇ ਰਹੋ।
ਜੀ ਅਸੀਂ ਤਾਂ
ਨਾ ਨਾ, ਇੱਕ ਬੇੜੀ ਚ ਪੈ।
ਇੱਕ।